ਸਰ, ਕਿਵੇਂ ਲੱਗ ਰਿਹਾ ਪਟਿਆਲੇ ਦੇ ਵਿੱਚ ਪਰ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਕਾਂਗਰਸ।
ਪਟਿਆਲੇ ਜਿਹਦਾ ਗਾਂਧੀ ਲੱਗਦਾ ਐਤਕੀ ਤਾਂ।
ਬੀਜੇਪੀ ਦੀ ਮਹਾਰਾਣੀ ਮਹਾਰਾਣੀ ਪ੍ਰਨੀਤ ਕੌਰ ਤੋਂ।
ਭਾਜੀ, ਕੁਝ ਨਹੀਂ ਕਹਿ ਸਕਦੇ, ਸਾਰਿਆਂ ਦਾ ਬਰਾਬਰ ਹੀ ਆ।
ਪੂਰੀ ਸਪੋਰਟ ਆਈ ਤੱਕੜੀ ਨੂੰ, ਟੈਨਸ਼ਨ ਹੋਈ।
ਗਾਂਧੀ ਨਾਲ ਟੱਕਰ ਕਿਹਦੀ ਹੋ ਸਕਦੀ ਹੈ?
ਤਾਂ ਮੁਕਾਬਲੇ 'ਚ ਹੈ ਹੀ ਨਹੀਂ ਗਾਂਧੀ ਤੇ ਕੋਈ ਦੇ।
ਪਟਿਆਲੇ 'ਚ ਤਾਂ ਦੋ ਹੀ ਪਾਰਟੀਆਂ ਦਾ ਜ਼ੋਰ ਹੈ ਜੀ, ਆਮ ਆਦਮੀ ਤੇ ਕਾਂਗਰਸ।
ਸਾਨੂੰ ਤਾਂ ਕੋਈ ਨਹੀਂ ਉਹ ਕਰਦਾ ਹੈਗਾ, ਅਸੀਂ ਤਾਂ ਆਪਣੀ ਕਮਾਉਂਦੇ ਹਾਂ, ਆਪਣੀ ਖਾਂਦੇ ਹਾਂ, ਕੋਈ ਯਾਰ ਕੋਈ ਨਹੀਂ ਪੁੱਛਦਾ ਹੈਗਾ ਵੀਰੇ ਸਾਨੂੰ ਤਾਂ।
ਇਸ ਵਾਰ ਕਿਹੜੀ ਪਾਰਟੀ ਜਿੱਤ ਸਕਦੀ ਆ?
ਬੀਜੇਪੀ ਜਿੱਤੇਗੀ।
ਪੰਜਾਬ ਦੇ ਵਿੱਚ ਇੱਕ ਪਾਰਟੀ ਆ, ਕਾਂਗਰਸ।
ਝਾੜੂ ਵਾਲਿਆਂ ਦੇ ਕੰਮ ਠੀਕ ਨਹੀਂ ਲੱਗੇ?
ਝਾੜੂ ਵਾਲਿਆਂ ਦੇ ਕੰਮ ਨਾ ਠੀਕ ਨਹੀਂ ਲੱਗੇ ਬਈ, 2 ਸਾਲਾਂ 'ਚ ਕੱਖ ਨਹੀਂ ਕਰਿਆ ਨਾ।
ਮੇਰਾ ਪਿੰਡ 30 ਕਿਲੋਮੀਟਰ ਆ ਜੀ ਉਰੇ ਤੋਂ, 30 ਕਿਲੋਮੀਟਰ ਤੇ ਇੱਕ ਵੀ ਬੱਚਾ ਲੱਗਿਆ ਉਹ ਦਿਖਾ ਦਿਓ।
ਕੰਮ ਇਹਨਾਂ ਨੇ ਇਹ ਕੀਤਾ ਜੀ, ਬਸ ਆਪਣੀਆਂ ਮਸੂਰੀਆਂ ਕਰਾਈਆਂ ਹੋਈਆਂ ਜੀ, ਪੋਸਟਰ ਲਾਏ ਇਹਨਾਂ ਨੇ, ਹੋਰ ਪੋਸਟਰ ਹੀ ਪੋਸਟਰ ਲੱਗੇ ਦਿਖਦੇ ਆ, ਹੋਰ ਨਹੀਂ ਕੋਈ ਦਿਖਦਾ।
ਬਿਜਲੀ ਫ੍ਰੀ ਕਰ ਰਹੇ ਨੇ, ਕੋਈ ਪੜ੍ਹਾਈ ਫ੍ਰੀ ਕਰਨ, ਕੋਈ ਦਵਾਈਆਂ, ਜਿਹੜੇ ਇੰਨੇ ਲੋਕ ਮਰ ਰਹੇ ਨੇ ਉਹਨਾਂ ਨੂੰ ਦਵਾਈਆਂ ਫ੍ਰੀ ਕਰਨ, ਕੋਈ ਚੱਜ ਦੀ ਚੀਜ਼ 'ਚ ਫ੍ਰੀ ਕਰਨਾ।
ਕੰਮ ਮਾਨ ਸਾਹਿਬ ਕਹਿੰਦੇ ਮੈਂ ਵੀ ਬਹੁਤ ਕੀਤੇ ਨੇ, ਫਿਰ ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਮਾਨ ਸਾਹਿਬ ਨੇ ਗੱਲਾਂ ਹੀ ਨਹੀਂ ਜੀ, ਤੁਸੀਂ ਜਿੰਨੇ ਮਰਜ਼ੀ ਸੁਣ ਲਓ ਜੀ।
ਅਸੀਂ ਤਾਂ ਕਿਸੇ ਨੂੰ ਨਹੀਂ ਜਿੱਤਾਂਗੇ।
ਕਿ ਇੰਨੇ ਨਿਰਾਸ਼ ਕਿਉਂ?
ਨਾਰਾਜ਼ ਕੀ, ਹਜ਼ਾਰੇ ਬੱਚੇ ਪੜਨ ਜਾਂਦਾ, ਪੇਪਰ ਦਿੰਦਾ ਇੱਥੇ, ਉਹਨਾਂ ਨੂੰ ਦਿਖਾਓ ਕਿੰਨੇ ਕੁ ਬੱਚਿਆਂ ਨੂੰ ਨੌਕਰੀ ਮਿਲ ਗਈ।
ਉਹ ਕਹਿੰਦੇ 43,000 ਨੌਕਰੀਆਂ ਦਿੱਤੀਆਂ।
ਕੋਈ ਨੌਕਰੀ, ਅਸੀਂ ਤਾਂ ਵੀਰੇ ਹੀ ਫਿਰਦੇ ਆ ਕਦੋਂ ਦੇ ਯਾਰ, ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ ਪ੍ਰਾਈਵੇਟ।
ਪੰਜਾਬ ਨੂੰ ਸਾਲਾ ਇਹਨਾਂ ਦਾ ਕਰਜ਼ਾਈ ਕਰ ਕੇ ਰੱਖਦੇ ਆ ਇਹਨੇ ਇਕੱਲੇ ਬੰਦੇ ਨੇ।
ਸਾਡਾ ਰੁਜ਼ਗਾਰ ਖੋਲਿਆ ਇੱਥੇ ਸਭ ਆਹ ਲਾ ਕੇ ਉਹਦਾ 60 ਕਰੋੜ ਰੁਪਈਆ।
ਆਪ ਵਾਲੇ ਕਹਿੰਦੇ ਜੇ ਅਸੀਂ ਇਹ ਬਦਲਾਅ ਕਰਤੇ ਲੋਕ ਫਿਰ ਦੁਖੀ ਹੈ, ਅਕਾਲੀਆਂ ਨੂੰ ਕਹਿੰਦੇ ਜੀ ਤਾਂ ਵੀ ਦੁਖੀ ਹੈ।
ਕਹਿੰਦੇ ਮੁਹੱਲਾ ਕਲੀਨਿਕ ਬੜੇ ਅੱਛੇ ਬਣਾਤੇ ਜੀ।
ਦੇਖੋ, ਬੜੇ ਵਧੀਆ ਬਣੇ ਨੇ, ਉੱਥੇ ਕੋਈ ਨਹੀਂ ਜਾਂਦਾ ਨਾ ਕੋਈ ਮਿਲਦਾ।
ਸੋ ਹਲਕਾ ਪਟਿਆਲੇ ਦੇ ਵਿੱਚ ਆ ਤੇ ਇੱਥੋਂ ਦੇ ਲੋਕਾਂ ਨੂੰ ਉਹਨਾਂ ਦਿਲ ਦੀ ਆਵਾਜ਼ ਕੀ, ਆਖਰ ਕਿਹਨੂੰ ਵੋਟ ਪਾਉਣਗੇ, ਕਿਹੜੇ ਮੁੱਦੇ ਤੇ ਵੋਟ ਪਾਉਣਗੇ, ਉਹਦੇ ਬਾਰੇ ਗੱਲ ਕਰਾਂਗੇ। ਇੱਧਰ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਹਾਲ ਨੇ? ਬਾਈ ਜੀ, ਕੀ ਲੱਗ ਰਿਹਾ ਪਟਿਆਲੇ ਦੀ ਸਿਆਸਤ ਇਸ ਵਾਰ ਕੀ ਕਹਿ ਰਹੀ ਹੈ, ਫਿਰ ਪਟਿਆਲੇ ਤੋਂ ਕੌਣ ਜਿੱਤੇਗਾ?
ਬਸ ਸਾਰੀ ਆ ਪ੍ਰਧਾਨ ਆ, ਸਮਾਨ ਖੜੇ, ਸਮਾਨ ਲੈਣਾ ਮੈਂ ਤਾਂ।
ਸਮਾਨ ਤਾਂ ਲੈ ਲਿਓ, ਪਟਿਆਲਾ ਕੀ ਕਹਿ ਰਿਹਾ ਵੀ ਕੌਣ ਜਿੱਤੂ ਪਟਿਆਲੇ ਚੋਂ?
ਪਟਿਆਲੇ ਜਿਹਦਾ ਗਾਂਧੀ ਲੱਗਦਾ ਐਤਕੀ ਤਾਂ।
ਗਾਂਧੀ ਲੱਗ ਰਿਹਾ?
ਗਾਂਧੀ, ਧਰਮਵੀਰ ਗਾਂਧੀ ਜਿੱਤੂ ਪੱਕਾ।
ਝਾੜੂ ਵਾਲਿਆਂ ਦੇ ਕੰਮ ਠੀਕ ਨਹੀਂ ਲੱਗੇ?
ਝਾੜੂ ਵਾਲਿਆਂ ਦੇ ਕੰਮ ਨਾ ਠੀਕ ਨਹੀਂ ਲੱਗੇ ਬਈ, 2 ਸਾਲਾਂ 'ਚ ਕੱਖ ਨਹੀਂ ਕਰਿਆ ਇਹਨਾਂ ਨੇ।
ਉਹ ਤਾਂ ਕਹਿੰਦੇ ਅਸੀਂ 5 ਤੋਂ 4 ਵਾਅਦੇ ਪੂਰੇ ਕਰਤੇ।
ਕੋਈ ਵਾਅਦਾ ਨਹੀਂ ਪੂਰਾ ਕਰਿਆ। ਸਾਰੇ ਨੌਜਵਾਨ ਤੌਰੇ ਤੁਸੀਂ ਬੱਸ ਸਟੈਂਡ 'ਚ ਦੇਖ ਲਓ ਕਿੰਨੇ ਪੜ੍ਹੇ ਲਿਖੇ ਫਿਰਦੇ ਨੇ, ਕਿਹੜੀ ਨੌਕਰੀਆਂ ਦਿੱਤੀਆਂ ਨੇ ਇਹਨਾਂ ਨੇ?
ਉਹ ਕਹਿੰਦੇ 43,000 ਨੌਕਰੀਆਂ ਦਿੱਤੀਆਂ।
ਕੋਈ ਨੌਕਰੀ, ਅਸੀਂ ਤਾਂ ਵੀਰੇ ਹੀ ਫਿਰਦੇ ਆ ਕਦੋਂ ਦੇ ਯਾਰ, ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ ਪ੍ਰਾਈਵੇਟ।
ਫਿਰ ਜੇ ਆਪਾਂ ਟੱਕਰ ਦੀ ਗੱਲ ਕਰੀਏ ਵੀ ਗਾਂਧੀ ਤੁਸੀਂ ਕਹੋ ਜਿੱਤੂ, ਪਰ ਗਾਂਧੀ ਨਾਲ ਟੱਕਰ ਕਿਹਦੀ ਹੋ ਸਕਦੀ ਹੈ?
ਤਾਂ ਮੁਕਾਬਲੇ 'ਚ ਹੈ ਹੀ ਨਹੀਂ ਗਾਂਧੀ ਦੇ ਕੋਈ ਦੇ, ਕੋਈ ਗਾਂਧੀ ਦੇ ਮੁਕਾਬਲੇ 'ਚ ਹੈ ਨਹੀਂ ਪਟਿਆਲੇ 'ਚ ਤਾਂ। ਪਟਿਆਲੇ 'ਚ ਤਾਂ ਧਰਮਵੀਰ ਗਾਂਧੀ ਹੀ ਜਿੱਤੂਗਾ।
ਜੇ ਸਰਕਾਰ ਦੀ ਗੱਲ ਕਰਾਂ, ਸਰਕਾਰ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦੋਗੇ? ਮਾਨ ਸਰਕਾਰ ਦੀ ਗੱਲ ਕਰੀਏ, ਕਿਉਂਕਿ 26 ਤੋਂ 27 ਮਹੀਨੇ ਦਾ ਕਾਰਜਕਾਲ ਹੋ ਚੁੱਕਿਆ ਹੈਗਾ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਹੈ ਵੀ ਅਸੀਂ 5 ਚੋਂ 4 ਗਰੰਟੀਆਂ ਪੂਰੀਆਂ ਕਰਤੀਆਂ ਨੇ, ਕਿੰਨੇ ਨੰਬਰ ਦੋਗੇ?
ਆਪਾਂ ਤਾਂ ਇੱਕ ਵੀ ਨੰਬਰ ਨਹੀਂ ਦਿੰਦੇ, ਆਪਾਂ ਨੂੰ ਨਹੀਂ ਵਧੀਆ ਲੱਗੀ ਸਰਕਾਰ ਉਹ, Aam Aadmi Party ਦੀ ਸਰਕਾਰ।
ਸੋ ਬਾਈ ਕਹਿੰਦੇ ਵੀ ਨਹੀਂ ਬਣੀ ਗੱਲ, Aam Aadmi Party ਸਾਨੂੰ ਪਸੰਦ ਨਹੀਂ ਆਈ। ਆਪਾਂ ਇੱਧਰ ਬਾਈ ਜੀ ਨਾਲ ਗੱਲ ਕਰਦੇ ਹਾਂ। ਸਰ, ਕਿਵੇਂ ਲੱਗ ਰਿਹਾ ਪਟਿਆਲੇ ਦੇ ਵਿੱਚ ਪਰ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਕਾਂਗਰਸ।
ਕਾਂਗਰਸ ਜਿੱਤੇਗੀ। ਝਾੜੂ ਵਾਲੇ ਸਰਕਾਰ ਕਿਵੇਂ ਲੱਗੀ?
ਕੋਈ ਖਾਸ ਨਹੀਂ।
ਪਰ ਉਹ ਤਾਂ ਕਹਿ ਰਹੇ ਨੇ ਅਸੀਂ ਕੰਮ ਬੜੇ ਕਰਤੇ, ਕੰਮਾਂ ਦੇ ਆਧਾਰ ਦੇ ਉੱਪਰ।
ਕਹੀ ਜਾਂਦੇ ਨੇ, ਕੁਛ ਨਹੀਂ, ਕੰਮ ਕੁਮ ਖਾਸ ਨਹੀਂ।
ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਾਂਗੇ।
ਕਰਜ਼ਾ ਚੜਾ ਰਹੇ ਨੇ ਪੰਜਾਬ ਤੇ, ਉਧਾਰ ਲੈ ਲੈ ਕੇ ਕਰਜ਼ਾ ਚੜਾਇਆ ਜਾ ਰਿਹਾ।
ਪਰ ਉਹ ਕਹਿ ਰਹੇ ਨੇ ਅਸੀਂ 5 ਚੋਂ 4 ਗਰੰਟੀਆਂ ਪੂਰੀਆਂ ਕਰਤੀਆਂ ਨੇ।
ਕੁਛ ਵੀ ਨਹੀਂ ਕੀਤਾ ਜੀ।
ਫਿਰ ਲੋਕ ਕਿਹੜੇ ਮੁੱਦੇ ਨੂੰ ਰੱਖ ਕੇ ਵੋਟ ਅੱਗੇ, ਕਿਹੜੇ ਮੁੱਦੇ ਹੋਣਗੇ ਪਟਿਆਲੇ ਦੇ ਇਸ ਵਾਰ?
ਬਸ ਕਾਂਗਰਸ ਕੋਲ ਕਾਡਰ ਹੈਗਾ, ਉਹਦੇ ਕਰਕੇ ਉਹ ਜਿੱਤੇਗੀ।
ਸੋ ਕਾਂਗਰਸ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਕਹਿੰਦੇ ਕਾਂਗਰਸ ਦੇ ਕੋਲੇ ਕਾਡਰ ਹੈਗਾ, ਕਾਂਗਰਸ ਆ ਜਿਹੜੀ ਉਹ ਜਿੱਤਦੀ ਨਜ਼ਰ ਆ ਰਹੀ ਹੈ ਪਟਿਆਲੇ ਦੇ ਵਿੱਚੋਂ। ਇੱਧਰ ਬਾਈ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਕਿਵੇਂ ਲੱਗ ਰਿਹਾ ਇਸ ਵਾਰ ਪਟਿਆਲੇ ਚੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਭਾਜੀ, ਕੁਝ ਨਹੀਂ ਕਹਿ ਸਕਦੇ, ਸਾਰਿਆਂ ਦਾ ਬਰਾਬਰ ਹੀ ਆ।
ਬਰਾਬਰ ਹੀ ਹੈਗਾ। ਅੱਛਾ, ਟੱਕਰ ਦੀ ਗੱਲ ਕਰਾਂ, ਤੁਸੀਂ ਸਾਰਿਆਂ ਦੀ ਗੱਲ ਕਹੀਏ, ਪਰ ਕਿਹੜੀਆਂ ਦੋ ਪਾਰਟੀਆਂ ਜਿਹੜੇ ਇੱਕ ਪਹਿਲੇ ਜਾਂ ਦੂਜੇ ਨੰਬਰ ਤੇ ਆ ਸਕਦੀਆਂ ਨੇ?
ਕਾਂਗਰਸ ਤੇ ਆਪਣਾ Aam Aadmi Party.
ਕਾਂਗਰਸ ਤੇ Aam Aadmi Party, ਇਹਨਾਂ ਦੇ ਵਿੱਚੋਂ ਜੇ ਦੋਹਾਂ ਚੋਂ ਕਹੀਏ ਵੀ ਵੱਧ ਚਾਂਸ ਕਿਹਦੇ ਲੱਗ ਰਹੇ ਨੇ?
ਆਮ ਆਦਮੀ।
Aam Aadmi Party ਦੇ। ਜਿਹੜੇ Aam Aadmi Party ਦੇ ਸਰਕਾਰ ਨੇ ਕੰਮ ਕੀਤੇ ਨੇ 26 27 ਮਹੀਨੇ 'ਚ, ਲੋਕ ਉਹਨਾਂ ਤੋਂ ਖੁਸ਼ ਨੇ?
50-50% ਆ ਜੀ, ਅੱਧੇ ਖੁਸ਼ ਨੇ, ਅੱਧੇ ਨਹੀਂ ਵੀ ਖੁਸ਼ ਹੈਗੇ, ਕਿਉਂਕਿ ਥੋੜ੍ਹੇ ਬਹੁਤੇ ਕੰਮ ਵਧੀਆ ਵੀ ਕੀਤੇ ਨੇ, ਪਰ ਹਜੇ ਤੱਕ ਜੇ ਦੇਖਿਆ ਜਾਵੇ ਤਾਂ ਓਡਾ ਰਿਸਪੌਂਸ ਨਹੀਂ ਆਇਆ ਜੀ।
ਰਿਸਪੌਂਸ ਆਇਆ ਨਹੀਂ। ਸਰਕਾਰ ਨੂੰ 10 ਚੋਂ ਕਿੰਨੇ ਨੰਬਰ ਦਵੋਗੇ?
ਜਿਸ ਤਰ੍ਹਾਂ ਚੁਣੀ ਸੀ ਉਸ ਤਰ੍ਹਾਂ ਨਹੀਂ ਬਣੀ, 10 ਚੋਂ 6।
10 ਤੋਂ 6 ਵੀ ਜੋ। ਅੱਛਾ, ਤੁਸੀਂ ਕਹਿ ਰਹੇ ਵੀ ਜੇ ਜਿਸ ਤਰੀਕੇ ਨਾਲ ਚੁਣੀ ਸੀ ਉਹ ਰਿਸਪੌਂਸ ਨਹੀਂ ਮਿਲਿਆ,
ਬਿਲਕੁਲ ਜੀ ਬਿਲਕੁਲ, ਜਿੰਨੇ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਦੇ ਹਜੇ ਤੱਕ ਤਾਂ ਨਹੀਂ ਖਰੇ ਉਤਰੇ ਜੀ।
ਪਰ ਉਹ ਕਹਿ ਰਹੇ ਨੇ ਅਸੀਂ 5 ਦੇ ਵਿੱਚੋਂ 4 ਵਾਅਦੇ ਪੂਰੇ ਕਰਤੇ ਨੇ।
ਕੁਛ ਨਹੀਂ ਕਹਿ ਸਕਦੇ ਭਾਜੀ, ਸਾਡੇ ਹੁੰਦੇ ਤਾਂ ਕੁਛ ਨਹੀਂ ਕੀਤਾ ਜੀ ਹਜੇ ਤੱਕ।
ਸੋ ਇੱਧਰ ਬਾਈ ਹੋਰੀ ਗੱਲ ਕਰ ਰਹੇ। ਹਾਂਜੀ ਹਾਂ ਬਾਈ, ਹਾਂਜੀ ਬਾਈ, ਤੁਸੀਂ ਦੱਸੋ ਪਹਿਲਾਂ। ਚੱਲ ਤੁਸੀਂ ਵੀ ਵੋਟਰ ਹੋਗੇ ਪਟਿਆਲੇ ਦੇ, ਪਟਿਆਲੇ ਦੇ ਵਿੱਚੋਂ ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
ਪਟਿਆਲੇ 'ਚ ਤਾਂ ਦੋ ਹੀ ਪਾਰਟੀਆਂ ਦਾ ਜ਼ੋਰ ਹੈ ਜੀ, ਆਮ ਆਦਮੀ ਤੇ ਕਾਂਗਰਸ।
ਆਮ ਆਦਮੀ ਕਾਂਗਰਸ, ਇਹਦੇ ਵਿੱਚੋਂ ਜੇ ਆਪਾਂ ਕਹੀਏ ਦੋਹਾਂ ਚੋਂ ਕਿਹੜੀ ਬਾਜੀ ਮਾਰ ਸਕਦੀ ਹੈ?
ਕਾਂਗਰਸ ਮਾਰ ਸਕਦੀ ਹੈ ਵੱਧ।
ਕਾਂਗਰਸ ਜਿੱਤ ਸਕਦੀ ਹੈ। Aam Aadmi Party ਦੀ ਸਰਕਾਰ ਨੂੰ 26 27 ਮਹੀਨੇ ਹੋ ਚੁੱਕੇ ਨੇ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ?
ਅਜੇ ਤੱਕ ਤਾਂ ਕੋਈ ਕੁਛ ਨਹੀਂ ਆਇਆ ਜੀ ਉਹਨਾਂ ਦਾ ਪਤਾ ਲੱਗਿਆ। ਇੱਕ ਬਿਜਲੀ ਦਾ ਬਿੱਲ ਫਰੀ ਜ਼ਰੂਰ ਹੈ ਉਹਨਾਂ ਦਾ, ਹੋਰ ਤਾਂ ਕੁਛ ਨਹੀਂ।
ਪਰ ਉਹ ਕਹਿੰਦੇ 43,000 ਨੌਕਰੀ ਦੇ ਅਸੀਂ ਜਿਹੜੀ ਸਿੱਖਿਆ ਸਹੂਲਤਾਂ ਬੜੀਆਂ ਵਧੀਆ ਕਰਤੀਆਂ ਨੇ, ਅਸੀਂ ਆਮ ਆਦਮੀ ਮੁਹੱਲਾ ਕਲੀਨਿਕ ਖੋਲ੍ਹਤੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ ਫਿਰ?
ਕੁਛ ਵੀ ਨਹੀਂ ਮਿਲਿਆ ਜੀ, ਦੇਖਣ 'ਚ ਤਾਂ ਕੁਛ ਵੀ ਨਹੀਂ ਆ ਰਿਹਾ ਉਹਨਾਂ ਦਾ। ਪਤਾ ਲੱਗੇ ਵੀ ਹਾਂ ਜੀ ਦੇਖੀਏ ਤਦੀ ਕਹੀਏ, ਕੁਛ ਨਹੀਂ ਦਿਖਿਆ ਉਹਦੇ 'ਚ।
ਸੋ ਜਿਹੜੀਆਂ ਉਮੀਦਾਂ ਦੇ ਨਾਲ ਬਾਈ ਜਿਵੇਂ ਪਹਿਲਾਂ ਕਹਿ ਰਹੇ ਸੀ ਵੀ ਜਿਹੜੀ ਉਮੀਦਾਂ ਨਾਲ ਚੁਣੀ ਸੀ ਸਰਕਾਰ, ਉਹ ਸਰਕਾਰ ਗੱਲ ਨਹੀਂ ਬਣੀ ਹੈਗੀ। ਕਿੰਨੇ ਕੁ ਸਹਿਮਤ ਹੋ ਤੁਸੀਂ ਇਸ ਗੱਲ ਨਾਲ?
100% ਸਹਿਮਤ ਆ ਜੀ।
ਸੋ ਬਾਈ ਜੀ ਵੀ ਨਿਰਾਸ਼ ਨਜ਼ਰ ਆ ਰਹੇ ਨੇ। ਇੱਧਰ ਬਾਈ ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਤੁਸੀਂ ਕੀ ਦੇਖ ਰਹੇ ਹੋ, ਪਟਿਆਲੇ ਚੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਅਸੀਂ ਤਾਂ ਕਿਸੇ ਨੂੰ ਨਹੀਂ ਜਿਤਾਉਂਦੇ।
ਕਿ ਇੰਨੇ ਨਿਰਾਸ਼ ਕਿਉਂ?
ਨਿਰਾਸ਼ ਕੀ, ਹਜ਼ਾਰੇ ਬੱਚਾ ਪੜ੍ਹਨ ਜਾਂਦਾ, ਪੇਪਰ ਦਿੰਦਾ ਇੱਥੇ, ਉਹਨਾਂ ਨੂੰ ਦਿਖਾਓ ਕਿੰਨੇ ਕੁ ਬੱਚਿਆਂ ਨੂੰ ਨੌਕਰੀ ਮਿਲ ਗਈ। ਸਭੀ ਬੇਰੁਜ਼ਗਾਰ ਫਿਰ ਰਹੇ ਆ ਬੱਚੇ, ਹਜ਼ਾਰੇ ਬੱਚੇ ਆਉਂਦੇ ਆ ਸਾਡੇ ਕੋਲ ਤਾਂ ਆਪ ਆਉਂਦੇ ਆ ਨਾ ਇਹਦੇ ਮਾਲ ਦੇ ਵਿੱਚ।
ਪਰ ਮਾਨ ਸਰਕਾਰ ਕਹਿ ਰਹੀ ਅਸੀਂ 43,000 ਨੌਕਰੀਆਂ ਦਿੱਤੀਆਂ ਤੇ ਓਵਰਆਲ ਗੱਲ ਕਰੀਏ ਮਾਨ ਸਾਹਿਬ ਦਾ ਬਿਆਨ ਸੀ ਵੀ ਤਕਰੀਬਨ ਤਕਰੀਬਨ 3 ਲੱਖ ਲੋਕਾਂ ਨੂੰ ਕੰਮ ਦਿੱਤਾ ਸੀ ਨੇ।
ਮੇਰਾ ਪਿੰਡ 30 ਕਿਲੋਮੀਟਰ ਆ ਜੀ ਉਰੇ ਤੋਂ, 30 ਕਿਲੋਮੀਟਰ ਦਾ ਇੱਕ ਵੀ ਬੱਚਾ ਲੱਗਿਆ ਹੋਇਆ ਦਿਖਾ ਦਿਓ।
ਜੀ।
ਬਾਕੀ ਤਾਂ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ। ਅਸੀਂ ਰੋਜ਼ ਆਟੋ ਚਲਾ ਰਹੇ ਹਾਂ ਉਰੇ, ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਕਿਹੜੇ ਬੱਚੇ ਦੇ ਮਨ 'ਚ ਖੁਸ਼ੀ ਹੋਈ ਹੈ ਇੱਥੇ।
ਲੱਗੇ ਨੇ।
ਫਿਰ ਕਿਵੇਂ ਦੇਖ ਰਹੇ ਹੋ ਸਰਕਾਰ ਦੇ ਕੰਮਾਂ ਨੂੰ? ਸਰਕਾਰ ਦੇ ਕੰਮਾਂ ਨੂੰ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਨੇ ਜ਼ਮੀਨੀ ਪੱਧਰ ਤੇ।
ਕੰਮ ਕੀ ਕੀਤਾ ਜੀ ਉਰੇ, ਮੈਨੂੰ ਦੱਸੋ?
ਕੁਛ ਵੀ ਨਹੀਂ ਦਿਖ ਰਿਹਾ ਕੰਮ।
ਨਹੀਂ, ਆਟੋ ਤੋਂ ਸ਼ੁਰੂ ਹੋ ਜਾਂਦਾ, ਆਟੋ ਵਾਲਾ ਹਰੇਕ ਬੰਦੇ ਨੂੰ ਦੱਸਦਾ ਯਾਰ ਫਲਾਣੇ ਨੇ ਕੰਮ ਬਹੁਤ ਕੀਤਾ, ਉਰੇ ਦਾ ਕੰਮ ਕੀਤਾ ਨਹੀਂ ਕਿਸੇ ਵੀ।
ਜੇ ਫਿਰ ਇਸ ਵਾਰ ਝਾੜੂ ਵਾਲੇ ਤੋਂ ਨਿਰਾਸ਼ ਨੇ ਵੋਟਰ, ਫਿਰ ਵੋਟ ਕਿਹਨੂੰ ਪਾਉਣਗੇ ਇਸ ਵਾਰ?
ਅਸੀਂ ਤਾਂ ਕਾਂਗਰਸ ਨੂੰ ਪਾਵਾਂਗੇ ਜੀ।
ਕਾਂਗਰਸ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਭਾਈ ਸਾਹਿਬ। ਹਾਂਜੀ, ਤੁਸੀਂ ਭਾਜੀ ਕੀ ਦੇਖ ਰਹੇ ਹੋ, ਕਿਵੇਂ ਦੇਖ ਰਹੇ ਹੋਗੇ? ਪ੍ਰਧਾਨ ਜੀ ਨੇ, ਆਟੋ ਯੂਨੀਅਨ ਦੇ ਪ੍ਰਧਾਨ ਨੇ। ਤੁਸੀਂ ਸਰ ਕਿਵੇਂ ਦੇਖ ਰਹੇ ਹੋ, ਪਟਿਆਲੇ ਵਾਲੇ ਕਿਹੜੀ ਪਾਰਟੀ ਤੋਂ, ਕਿਹੜੇ ਉਮੀਦਵਾਰ ਤੋਂ ਖੁਸ਼ ਨੇ?
ਬੀਜੇਪੀ ਜੀ, ਮਹਾਰਾਣੀ ਮਹਾਰਾਣੀ ਪ੍ਰਨੀਤ ਕੌਰ ਤੋਂ ਜੀ।
ਮਹਾਰਾਣੀ ਪ੍ਰਨੀਤ ਕੌਰ ਜਿੱਤਣਗੇ?
ਹਾਂਜੀ ਹਾਂਜੀ।
ਅੱਛਾ, ਉਹਨਾਂ ਦੀ ਟੱਕਰ ਦੀ ਗੱਲ ਕਰੀਏ, ਟੱਕਰ ਕਿਹਦੇ ਨਾਲ ਹੋ ਸਕਦੀ ਉਹਨਾਂ ਦੀ?
ਉਹਦੀ ਗਾਂਧੀ ਨਾਲ ਜੀ।
ਪਰ ਤੁਸੀਂ ਡਾਕਟਰ ਗਾਂਧੀ ਤੇ ਬੀਜੇਪੀ ਦੀ ਟੱਕਰ ਦੀ ਗੱਲ ਕੀਤੀ ਹੈ, ਪਰ ਸਰਕਾਰ ਪੰਜਾਬ ਦੀ ਚੱਲ ਰਹੀ ਹੈ ਉਹ Aam Aadmi Party ਦੀ ਹੈ। ਤਕਰੀਬਨ 26 27 ਮਹੀਨਿਆਂ ਤੋਂ ਸਰਕਾਰ ਸੱਤਾ ਦੇ ਵਿੱਚ ਹੈ। ਮਾਨ ਸਾਹਿਬ ਕਹਿ ਰਹੇ ਨੇ ਅਸੀਂ ਕੰਮ ਬੜੇ ਕੀਤੇ ਨੇ, ਕੰਮਾਂ ਦੇ ਆਧਾਰ ਤੇ ਵੋਟ ਲਵਾਂਗੇ।
ਕੰਮ ਇਹਨਾਂ ਨੇ ਇਹ ਕੀਤਾ ਜੀ, ਬਸ ਆਪਣੀਆਂ ਮਸੂਰੀਆਂ ਕਰਾਈਆਂ ਹੋਈਆਂ ਜੀ, ਪੋਸਟਰ ਲਾਏ ਇਹਨਾਂ ਨੇ, ਹੋਰ ਪੋਸਟਰ ਹੀ ਪੋਸਟਰ ਲੱਗੇ ਦਿਖਦੇ ਆ, ਹੋਰ ਨਹੀਂ ਕੋਈ ਦਿਖਦਾ।
ਪਰ ਉਹ ਕਹਿੰਦੇ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ, ਚਾਰ ਪੂਰੀਆਂ ਕਰਤੀਆਂ, ਇਕੱਲੀ 1000 ਰੁਪਏ ਵਾਲੀ ਰਹਿ ਗਈ, ਉਹ ਵੀ ਬੜੀ ਜਲਦੀ ਪੂਰੇ ਕਰ ਦਾਂਗੇ।
ਕਿਹੜੀਆਂ ਗਰੰਟੀ? ਕਿ ਬਿਜਲੀ ਦਾ ਬਿੱਲ ਹੀ ਮਾਫ ਕੀਤਾ ਹੋਇਆ ਜੀ।
ਸਾਨੂੰ ਤਾਂ ਇੱਕੇ ਦਿਖ ਰਹੀ ਹੈ ਜੀ ਬਸ।
ਹੋਰ ਤਾਂ ਕੁਝ ਨਹੀਂ ਕੀਤਾ ਇਹਨੇ।
ਪਰ ਇਹ ਜੇ ਇਕੱਲੀ ਬਿਜਲੀ ਦੇ ਮੁੱਦੇ ਤੇ ਆਪਾਂ ਗੱਲ ਕਰੀਏ ਕਿ ਬਿਜਲੀ ਦੇ ਮੁੱਦੇ ਤੇ ਭਾਵੇਂ ਲੋਕ ਬੜੇ ਖੁਸ਼ ਨੇਗੇ ਵੀ ਸਾਨੂੰ ਫ੍ਰੀ ਬਿਜਲੀ ਹੈ, ਇਹ ਮੁੱਦੇ ਦੇ ਆਧਾਰ ਦੇ ਉੱਪਰ ਵੋਟਾਂ ਪਾਉਣਗੇ ਲੋਕ ਸਰਕਾਰ ਨੂੰ?
ਜੇ ਇਹਨਾਂ ਨੇ ਵੋਟਾਂ ਪਾਤੀਆਂ, ਅਗਲੇ ਸਰਕਾਰ ਇਹਦੀ ਸੀਟਾਂ ਨਹੀਂ ਆਉਂਦੀਆਂ, ਜਿਹੜਾ ਬਿਜਲੀ ਦਾ ਬਿੱਲ ਆ ਸਾਰਾ ਦੁਬਾਰਾ ਸਾਰਾ ਜਨਤਾ ਦੀ ਲੱਗਣਾ ਹੈ। ਸਾਰਾ ਜਨਤਾ ਦੀ ਲੱਗਣਾ ਜੀ, ਇਹ ਜਿਹੜਾ ਮਾਫ ਕਰਿਆ ਹੋਇਆ ਸਭ ਜਨਤਾ ਦੀ ਲੱਗਣਾ।
ਸਾਰਾ ਕੁਝ ਉਹੀ ਚੀਜ਼ ਮਹਿੰਗਾਈ ਕਰ
ਪੰਜਾਬ ਨੂੰ ਸਾਰਾ ਇਹਨਾਂ ਦਾ ਕਰਜ਼ਾਈ ਕਰ ਕੇ ਰੱਖਦੇ ਆ ਇਹਨੇ ਗੱਲੇ ਬੰਦੇ ਨੇ।
ਪਰ ਇਹ ਕਹਿੰਦੇ ਸਾਡਾ ਖਜ਼ਾਨਾ ਤਾਂ ਭਰਿਆ ਹੋਇਆ ਜੀ।
ਖਜ਼ਾਨਾ ਕਾਹਦਾ ਭਰਿਆ ਹੋਇਆ? ਜੇ ਭਰਿਆ ਹੋਵੇ ਤਾਂ ਹੁਣ ਕੇਜਰੀਵਾਲ ਜੇਲ੍ਹ ਮਾ ਹੁੰਦਾ, ਜੇ ਖਜ਼ਾਨਾ ਭਰਿਆ ਹੁੰਦਾ। ਉਹਨੇ ਇੰਨੇ ਘਟਾਲੇ ਕਰੇ ਆ ਉਹਨੇ ਬਾਹਰਲੇ ਮੁਲਕਾਂ ਤੋਂ, ਆਤੰਕਵਾਦੀਆਂ ਤੋਂ ਉਹਨੇ 133 ਕਰੋੜ ਹਜ਼ਾਰ ਕਰੋੜ ਰੁਪਈਆ ਚੰਦਾ ਲਿਆ ਨੇ ਪੂਰੇ ਖਾਲਿਸਤਾਨ ਬਣਾਉਣ ਲਈ।
ਸੋ ਨਿਰਾਸ਼ ਲੱਗ ਰਹੇ ਨੇ ਬਾਈ ਉਰੀ ਵੀ ਇੱਧਰ ਨਿਰਾਸ਼ ਲੱਗ ਰਹੇ ਨੇ। ਆਪਾਂ ਕੁਝ ਹੋਰ ਲੋਕਾਂ ਨਾਲ, ਬਾਈ ਨਾਲ ਗੱਲ ਕਰਾਂਗੇ। ਬਾਈ, ਤੁਸੀਂ ਕਿਵੇਂ ਦੇਖ ਰਹੇ ਹੋਗੇ?
ਇਹੀ ਨੇ ਸਾਡੇ
ਪ੍ਰਧਾਨ ਜੀ ਨਾਲ ਗੱਲ ਕਰ ਲਈ ਤੁਸੀਂ, ਤੁਹਾਡੇ ਕੀ ਮੁੱਦੇ ਰਹਿਣ ਵਾਲੇ ਨੇ? ਤੁਹਾਨੂੰ ਕਿਹੜਾ ਲੱਗ ਰਿਹਾ ਵੀ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਸਕਦਾ ਹੈ?
ਉਹ ਵੀਰੇ, ਸਾਨੂੰ ਤਾਂ ਕੋਈ ਨਹੀਂ ਉਹ ਕਰਦਾ ਹੈਗਾ, ਅਸੀਂ ਤਾਂ ਆਪਣੀ ਕਮਾਉਂਦੇ ਹਾਂ, ਆਪਣੀ ਖਾਂਦੇ ਹਾਂ, ਕੋਈ ਯਾਰ ਕੋਈ ਨਹੀਂ ਪੁੱਛਦਾ ਹੈਗਾ ਵੀਰੇ ਸਾਨੂੰ ਤਾਂ, ਠੀਕ ਹੈ ਨਾ? ਜੇ ਸੱਚ ਪੁੱਛੇ ਤਾਂ।
ਨਹੀਂ ਨਹੀਂ, ਪਰ ਅੱਛਾ, ਵੋਟ ਤਾਂ ਪਾਉਂਗੇ ਨਾ?
ਵੋਟ ਦੇਖਾਂਗੇ ਮੌਕੇ ਤੇ ਜਿਹੜਾ ਕੋਈ ਬਣੂਗਾ, ਠੀਕ ਹੈ ਨਾ? ਪਰ ਪਾਉਣ ਨੂੰ ਕਿਸੇ ਨੂੰ ਦਿਲ ਹੀ ਨਹੀਂ ਕਰਦਾ ਹੈਗਾ, ਠੀਕ ਹੈ ਨਾ? ਕੋਈ ਕੁਛ ਨਹੀਂ ਕਿਸੇ ਵਾਸਤੇ ਕਰਦਾ ਹੈਗਾ ਕੋਈ ਵੀ, ਠੀਕ ਹੈ ਨਾ? ਜਿਹਨੂੰ ਮਰਜ਼ੀ ਬਣਾ ਦਿਓ, Bhagwant Maan ਕਰੇ ਦੀ ਆਹ ਕਰ ਦੋ, ਉਹ ਕਰ ਦੋ, ਕੁਛ ਨਹੀਂ ਕਰਿਆ ਹੈਗਾ।
ਪਰ ਉਹ ਤਾਂ ਕਹਿ ਰਹੇ ਅਸੀਂ ਕੰਮ ਬੜੇ ਕੀਤੇ ਨੇ ਜ਼ਮੀਨੀ ਪੱਧਰ ਤੇ।
ਲੈ ਇੱਥੇ ਸਾਡਾ ਰੁਜ਼ਗਾਰ ਖੋਲਿਆ ਇੱਥੇ ਸਭ ਆਹ ਲਾ ਕੇ ਉਹਦਾ 60 ਕਰੋੜ ਰੁਪਈਆ। ਇਹਦੇ ਨਾਲੋਂ ਅਸੀਂ ਪੁਰਾਣੇ ਬੱਸ ਸਟੈਂਡ ਠੀਕ ਸੀਗੇ, ਐ ਆਪਣਾ ਕਮਾਉਂਦੇ ਦੀ। ਔਰ ਆ ਖੜੇ ਆ ਤੁਹਾਡੇ ਸਾਹਮਣੇ, ਆ ਦੇਖ ਲਓ।
ਪਰ ਉਹ ਕਹਿ ਰਹੇ ਨੇ ਅਸੀਂ ਗਰੰਟੀਆਂ ਪੂਰੀਆਂ ਕੀਤੀਆਂ ਨੇ, ਅਸੀਂ ਬੜੇ ਵਧੀਆ ਹਸਪੀਟਲ ਬਣਾਤੇ ਨੇ, ਮੁਹੱਲਾ ਕਲੀਨਿਕ ਬਣਾਤੇ ਨੇ, ਸਕੂਲ ਬੜੇ ਵਧੀਆ ਬਣਾਤੇ ਨੇ, ਅਸੀਂ ਨੇ ਨੌਕਰੀਆਂ 43,000 ਦੇਤੀਆਂ। ਉਹ ਕਹਿੰਦੇ ਓਵਰਆਲ ਗੱਲ ਕਰਾਂ 3 ਲੱਖ ਲੋਕਾਂ ਨੂੰ ਮੈਂ ਰੁਜ਼ਗਾਰ ਦਿੱਤਾ ਗਾ।
ਕੁਛ ਨਹੀਂ ਬਣਿਆ ਹੈਗਾ, ਕੁਛ ਵੀ। ਆਪਾਂ ਤਾਂ ਇਹੀ ਕਹਾਂਗੇ, ਕੁਛ ਵੀ ਨਹੀਂ ਬਣਿਆ ਹੈਗਾ ਭਰਾਵਾ, ਠੀਕ ਹੈ ਨਾ।
ਅਸੀਂ ਤਾਂ ਇਹੀ ਕਹਾਂਗੇ ਆਟੋ ਵਾਲਿਆਂ ਵਾਸਤੇ ਕੀ ਕੀਤਾ ਜੀ।
ਤੇ ਆਹ ਦੇਖ ਲਓ, ਅਸੀਂ ਉਰੇ ਖੜ੍ਹੇ ਹਾਂ, ਸਵੇਰ ਦੇ ਖੜ੍ਹੇ ਹਾਂ, ਦੋ ਗੇੜੇ ਲੱਗੇ ਨੇ, ਠੀਕ ਹੈ ਨਾ। ਇੱਥੇ ਉੱਥੇ ਆਪਣਾ ਵਧੀਆ ਰੁਜ਼ਗਾਰ ਚੱਲਦਾ ਸੀਗਾ, ਸਾਡਾ ਤਾਂ ਰੁਜ਼ਗਾਰ ਹੀ ਖੋਹ ਲਿਆ। ਅਸੀਂ ਤਾਂ ਵੀਰੇ ਇਹੀ ਕਹਾਂਗੇ, ਸਾਡਾ ਤਾਂ ਰੁਜ਼ਗਾਰ ਖੋਹਿਆ ਗਿਆ।
ਜੇ ਮਾਨ ਸਰਕਾਰ ਤੋਂ ਨਿਰਾਸ਼ ਹੋਗੇ, ਸੱਤਾ ਪਾਰਟੀ ਦੇ ਵਿੱਚ ਹੈ, ਫਿਰ ਕੀ ਲੱਗ ਰਿਹਾ ਵੀ ਕਿਹੜੀ ਪਾਰਟੀ ਜਿੱਤ ਸਕਦੇ ਪਟਿਆਲੇ ਤੋਂ ਹੁਣ?
ਕਾਂਗਰਸ ਆ ਸਕਦੀ ਆ।
ਕਾਂਗਰਸ ਦੀ ਗੱਲ ਕਰ ਰਹੇ ਨੇ, ਸੱਤਾ ਪਾਰਟੀ ਤੋਂ ਨਿਰਾਸ਼ ਨੇ ਕੁਝ ਲੋਕ। ਸਭ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਬੱਸ ਸਟੈਂਡ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਕਿਹੜੇ ਮੁੱਦਿਆਂ ਦੇ ਉੱਪਰ, ਕਿਹੜੇ ਆਧਾਰ ਦੇ ਉੱਪਰ ਜਿਹੜੇ ਲੋਕ ਨੇ ਉਹ ਇਸ ਵਾਰ ਚੁਣਨਗੇ ਆਪਣੇ ਕੈਂਡੀਡੇਟ ਨੂੰ। ਸੋ ਪਟਿਆਲਾ ਬੱਸ ਸਟੈਂਡ ਦੇ ਵਿੱਚ ਆਂਗਾ, ਇੱਥੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਤੋਂ ਵੀ ਆਖਰ ਕਿਹੜੇ ਮੁੱਦੇ ਹੋਣਗੇ ਜਿਨ੍ਹਾਂ ਦੇ ਆਧਾਰ ਤੇ ਵੋਟਾਂ ਪਾਉਣਗੇ। ਇੱਧਰ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਹਾਲ ਨੇ? ਬਾਈ, ਕੀ ਲੱਗ ਰਿਹਾ ਪਟਿਆਲੇ ਤੋਂ ਫਿਰ ਇਸ ਵਾਰ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਬੀਜੇਪੀ।
ਬੀਜੇਪੀ ਜਿੱਤੂਗੀ। ਝਾੜੂ ਵਾਲੇ ਕਿਵੇਂ ਲੱਗੇ?
ਬੇਕਾਰ।
ਕੀ ਗੱਲ ਬਾਈ, ਉਹ ਤਾਂ ਕਹਿ ਰਹੇ ਨੇ ਅਸੀਂ ਨੇ ਕੰਮ ਬੜੇ ਕਰਤੇ ਨੇ, ਨੌਕਰੀਆਂ ਬੜੇ ਦਿੱਤੇ ਨੇ ਨੌਜਵਾਨਾਂ ਨੂੰ, ਤੁਸੀਂ ਨੌਜਵਾਨ ਹੋਗੇ, ਫਿਰ ਨਿਰਾਸ਼ ਕਿਉਂ?
ਉਹਦਾ ਗਲਤੀ ਨਾਲ ਵੈਸੇ ਹੀ ਪਾਰਟੀ ਆ ਗਈ, ਵੈਸੇ ਬੀਜੇਪੀ ਦੀ ਪੂਰੇ ਚਾਂਸ ਸੀ ਪਿਛਲੇ ਸਾਲ ਵੀ।
ਇਹ ਗਲਤੀ ਨਾਲ ਪਾਰਟੀ ਆਈ ਹੈਗੀ Aam Aadmi Party?
ਹਾਂ, ਗਲਤੀ ਨਾਲ ਆਈ ਹੈ।
ਅੱਛਾ, ਜੇਕਰ ਹੁਣ ਅੱਛਾ ਤੁਸੀਂ ਬੀਜੇਪੀ ਕਹਿਤਾ, ਬੀਜੇਪੀ ਨੂੰ ਟੱਕਰ ਕਿਹੜੀ ਦੇ ਸਕਦਾ ਪਟਿਆਲੇ 'ਚ, ਕਿਹੜਾ ਕੈਂਡੀਡੇਟ ਜਾਂ ਕਿਹੜੀ ਪਾਰਟੀ ਦੇ ਸਕਦੀ ਹੈ?
ਅੰਮ੍ਰਿਤਪਾਲ।
ਸੋ ਟੱਕਰ ਦੀ ਗੱਲ ਕਰ ਰਹੇ ਨੇ, ਪਰ ਬੀਜੇਪੀ ਦੇ ਉੱਪਰੋਂ ਕਹਿ ਰਹੇ ਨੇ ਵੀ ਭਾਈ ਬੀਜੇਪੀ ਠੀਕ ਹੈਗੀ, ਗਲਤੀ ਨਾ ਕਹੇ ਸਾਤੋਂ Aam Aadmi Party ਚੁਣੀ ਗਿਆ। ਸੋ ਇੱਧਰ ਕੁਝ ਨੌਜਵਾਨ, ਗੁੜੀਆ ਵੋਟ ਬਣੀ ਹੈ?
ਨਹੀਂ।
ਅੱਛਾ ਚਲੋ, ਨੌਜਵਾਨਾਂ ਦੀ ਵੈਸੇ ਦੱਸ ਦਿਓ, ਨੌਜਵਾਨਾਂ ਦੇ ਕਿਹੜੇ ਮੁੱਦੇ ਨੇ ਇਸ ਵਾਰ?
क्या बताए?
ਕਹਿੰਦੇ ਨਹੀਂ ਦੱਸ ਸਕਦੇ ਵੀ ਨੌਜਵਾਨਾਂ ਦੇ ਮੁੱਦੇ ਕੀ ਨੇ। ਆਪਾਂ ਚਲੋ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਾਈ ਹੋਰਾਂ ਨਾਲ ਗੱਲ, ਬਾਈ ਜੀ, ਅੱਛਾ ਬਾਈ ਹੋਰਾਂ ਦੀ ਕਹਿੰਦੇ ਸਾਡੇ ਹਜੇ ਵੋਟ ਨਹੀਂ ਬਣੀ। ਚਲੋ ਆਪਾਂ ਇੱਧਰ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਜੀ ਨਮਸਕਾਰ ਜੀ। ਸਰ, ਕਿਵੇਂ ਲੱਗ ਰਿਹਾ ਵੋਟਾਂ ਦਾ ਮਾਹੌਲ, ਇਸ ਵਾਰ ਕਿਹੜੀ ਪਾਰਟੀ ਜਿੱਤ ਸਕਦੀ ਆ?
ਬੀਜੇਪੀ ਜਿੱਤੇਗੀ।
ਬੀਜੇਪੀ ਜਿੱਤੇਗੀ। ਬੀਜੇਪੀ ਦੇ ਟੱਕਰ ਦੇ ਵਿੱਚ ਕਿਹੜੀ ਪਾਰਟੀ ਲੱਗਦੀ ਹੈ?
Aam Aadmi Party.
Aam Aadmi Party. Congress ਜਾਂ ਤੱਕੜੀ ਵਾਲੇ?
ਕੋਈ ਆਸ-ਪਾਸ ਨਹੀਂ।
ਨੇੜੇ ਤੇੜੇ ਨਹੀਂ। ਅੱਛਾ, ਜੇ ਸਰਕਾਰ ਦੀ ਗੱਲ ਕਰੀਏ ਆਪਾਂ, ਸੱਤਾ ਦੇ ਵਿੱਚ ਤਕਰੀਬਨ 26-27 ਮਹੀਨਿਆਂ ਤੋਂ ਪੰਜਾਬ ਦੇ ਵਿੱਚ Aam Aadmi Party ਹੈ, ਉਹਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ?
ਅੱਛਾ ਕੰਮ ਕੀਤਾ Bhagwant Maan ਨੇ, ਬਹੁਤ ਵਧੀਆ ਕੰਮ ਕੀਤਾ, ਲੇਕਿਨ ਸੈਂਟਰ ਨੂੰ ਚਲਾਉਣਾ ਤੇ ਸਟੇਟ ਨੂੰ ਚਲਾਉਣਾ ਫਰਕ ਹੈ, ਬਹੁਤ ਫਰਕ ਹੈ।
ਸਟੇਟ ਸੈਂਟਰ ਨੂੰ ਮੋਦੀ ਚਲਾ ਸਕਦਾ, ਸੈਂਟਰ ਨੂੰ Bhagwant Maan ਚਲਾ ਸਕਦਾ ਵਧੀਆ।
ਸਟੇਟ Bhagwant Maan ਅੱਛਾ ਚਲਾ ਰਹੇ ਨੇ, ਪਰ ਸੈਂਟਰ ਦੇ ਵਿੱਚ ਮੋਦੀ ਜ਼ਰੂਰੀ ਹੈ।
ਬਿਲਕੁਲ ਜ਼ਰੂਰੀ ਹੈ, ਕਿਉਂਕਿ ਅਗਰ ਦੇਸ਼ ਨੂੰ ਉੱਪਰ ਲੈ ਜਾਣਾ ਤਾਂ ਜ਼ਰੂਰੀ, ਬਹੁਤ ਜ਼ਰੂਰੀ ਹੈ। ਮੈਂ ਤਾਂ ਇਹੀ ਕਹੂੰਗਾ।
ਸੋ ਬੀਜੇਪੀ ਦੀ ਗੱਲ ਕਰ ਰਹੇ ਨੇ, ਕਹਿ ਰਹੇ ਨੇ ਵੀ ਜੇ ਸਟੇਟ ਨੂੰ ਬਹੁਤ ਅੱਛੇ ਤਰੀਕੇ ਨਾਲ ਪੰਜਾਬ ਸਰਕਾਰ ਚਲਾ ਰਹੀ ਹੈ, ਬਹੁਤ ਅੱਛੇ ਤਰੀਕੇ ਨਾਲ ਸਾਂਭਿਆ Bhagwant Maan ਨੇ, ਲੇਕਿਨ ਦੂਸਰੇ ਪਾਸੇ ਉਹ ਕਹਿ ਰਹੇ ਨੇ ਵੀ ਜੇਕਰ ਆਪਾਂ ਸੈਂਟਰ ਦੀ ਗੱਲ ਕਰੀਏ ਤਾਂ ਉੱਥੇ ਮੋਦੀ ਦਾ ਹੋਣਾ ਬਹੁਤ ਜ਼ਰੂਰੀ ਹੈਗਾ। ਸੋ ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਕਿਹੜੇ ਮੁੱਦੇ ਹੋਣਗੇ ਜਿਨ੍ਹਾਂ ਦੇ ਆਧਾਰ ਦੇ ਉੱਪਰ ਇਹ ਲੋਕ ਵੋਟਾਂ ਪਾਉਣਗੇ ਤੇ ਪਟਿਆਲਾ ਵਾਸੀ ਚੁਣਨਗੇ। ਬਾਈ ਜੀ, ਕੀ ਹਾਲ ਨੇ ਜੀ? ਬਾਈ ਜੀ, ਕਿਵੇਂ ਲੱਗ ਰਿਹਾ ਇਸ ਵਾਰ ਫਿਰ ਵੋਟਾਂ ਦਾ ਮਾਹੌਲ, ਕਿਹੜੀ ਪਾਰਟੀ ਜਿੱਤੂਗੀ?
ਰਲਮਾ ਮਿਲਮਾ ਮਾਹੌਲ ਹੈ ਜੀ।
ਰਲਮਾ ਮਿਲਮਾ, ਟੱਕਰ ਕਿਹਦੀ ਕਿਹਦੀ ਲੱਗਦੀ ਹੈ?
ਟੱਕਰ ਤਾਂ ਹੁਣ ਦੇਖੋ ਜੀ, ਸਾਰੀਆਂ ਪਾਰਟੀਆਂ ਇੱਕੋ ਜਿਹੀ ਹੈ, ਹੈਨਾ? ਆਪ ਵਾਲੇ ਕਹਿੰਦੇ ਜੀ ਅਸੀਂ ਇਹ ਬਦਲਾਅ ਕਰਤੇ, ਲੋਕ ਫਿਰ ਦੁਖੀ ਹੈ। ਅਕਾਲੀਆਂ ਨੂੰ ਕਹਿੰਦੇ ਜੀ ਤਾਂ ਵੀ ਦੁਖੀ ਹੈ। ਬਾਕੀ ਹੁਣ ਦੇਖੋ ਕਿ ਅੱਗੇ ਬਣਦਾ ਕੀ ਹੈ।
ਫਿਰ ਕਿਵੇਂ ਲੱਗ ਰਿਹਾ ਪਟਿਆਲੇ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ, ਕਿਹੜਾ ਉਮੀਦਵਾਰ ਜਿੱਤ ਸਕਦਾ ਹੈਗਾ?
ਮੈਂ ਪਟਿਆਲੇ ਦਾ ਏਰੀਆ ਨਹੀਂ ਹੈ ਜੀ।
ਓਕੇ, thank you ਜੀ, thank you.
ਕੀ thank
ਬਾਈ ਕਹਿੰਦਾ ਵੀ ਪਟਿਆਲੇ ਦਾ ਤਾਂ ਨਹੀਂ ਹੈਗੇ, ਪਰ ਜੇਕਰ ਓਵਰਆਲ ਗੱਲ ਕਰੀਏ, ਉਹ ਕਹਿੰਦੇ ਵੀ ਦੁਖੀ ਸਾਰਿਆਂ ਤੋਂ ਨੇ। Aam Aadmi Party ਨੇ ਕਹਿੰਦੇ ਬਦਲਾਅ ਦੀਆਂ ਗੱਲਾਂ ਕੀਤੀਆਂ ਸੀ, ਲੇਕਿਨ ਉਹ ਬਦਲਾਅ ਕਿਸੇ ਪਾਸੇ ਉਹਨਾਂ ਪ੍ਰੋਬਲਮ ਦੇਖਦਾ ਕਹਿੰਦੇ ਨਜ਼ਰ ਨਹੀਂ ਆਇਆ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲ ਕਰਾਂਗੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਕਿਹੜੇ ਮੁੱਦੇ ਰਹਿਣ ਵਾਲੇ ਨੇ ਜਿਨ੍ਹਾਂ ਦੇ ਆਧਾਰ ਦੇ ਉੱਪਰ ਪਟਿਆਲੇ ਵਾਲੇ ਵੋਟਾਂ ਪਾਉਣਗੇ। ਇੱਧਰ ਆਪਾਂ ਹੋਰ ਕੁਝ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਮੁੱਦੇ ਕਿਹੜੇ ਰਹਿਣ ਵਾਲੇ ਨੇ। ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਹਾਲ ਨੇ ਜੀ?
ਵਧੀਆ ਜੀ।
ਬਾਈ ਜੀ, ਕੀ ਲੱਗ ਰਿਹਾ ਇਸ ਵਾਰ ਪਟਿਆਲੇ ਤੋਂ ਕੌਣ ਜਿੱਤੂਗਾ, ਕਿਹੜੀ ਪਾਰਟੀ ਜਿੱਤੂ?
ਬਾਈ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਜੀ, ਇੱਥੋਂ ਨਹੀਂ ਹੈਗਾ ਜੀ।
ਗੁਰਦਾਸਪੁਰ ਤੋਂ ਕੌਣ ਜਿੱਤੂ?
ਹਜੇ ਕੋਈ ਮਾਹੌਲ ਸ਼ੋਲ ਪਤਾ ਨਹੀਂ ਜੀ, ਮੈਂ ਹੁਣ ਕਾਫੀ ਟਾਈਮ ਹੋ ਗਿਆ ਪਿੰਡ ਨਹੀਂ ਗਿਆ ਜੀ।
ਅੱਛਾ, ਵੈਸੇ ਤੁਹਾਨੂੰ ਜੇ ਪਾਰਟੀ ਦੀ ਗੱਲ ਕਰੀਏ, ਇਸ ਵਾਰ ਕਿਹੜੀ ਪਾਰਟੀ ਚਰਚਾ 'ਚ ਲੱਗ ਰਹੀ ਹੈ ਲੋਕਾਂ ਦੀ?
ਚਰਚਾ ਲੋਕੀ ਦਾ ਕਾਂਗਰਸ ਦਾ ਜ਼ਿਆਦਾ ਹੋਈ ਜੀ ਇਸ ਵਾਰ, ਦੇਖੋ ਬਾਕੀ ਕੀ ਬਣਦਾ।
ਤੇ ਵੈਸੇ ਸੱਤਾ ਦੇ ਵਿੱਚ Aam Aadmi Party ਹੈ, ਉਹਨਾਂ ਤੋਂ ਲੋਕ ਕਿੰਨੇ ਖੁਸ਼ ਨੇ?
50-50 ਹੈ ਜੀ।
50-50 ਆ। ਮਤਲਬ ਕਿ ਜਿਹੜੇ ਬਦਲਾਅ ਦੀ ਗੱਲ ਕੀਤੀ ਸੀ ਉਹਨਾਂ ਤੋਂ ਲੋਕ ਸੰਤੁਸ਼ਟ ਨੇ, ਕਿਉਂਕਿ ਮਾਨ ਸਾਹਿਬ ਕਹਿ ਰਹੇ ਨੇ ਅਸੀਂ ਬਹੁਤ ਕੰਮ ਕੀਤੇ ਨੇ।
ਸਾਰੇ ਕੰਮ ਨਹੀਂ ਕੀਤੇ ਜੀ, ਕਿਸਾਨਾਂ ਦੇ ਹੱਕ 'ਚ ਨਹੀਂ ਖੜੇ ਮਾਨ ਸਾਹਿਬ, ਉਸ ਤੋਂ ਕਾਫੀ ਮੁੱਕਰੇ ਹੈ ਜੀ। ਬਾਕੀ 50-50 ਥੋੜ੍ਹਾ ਬਹੁਤ ਸੁਧਾਰ ਕੀਤਾ, ਬਿਜਲੀ ਦੇ ਬਿੱਲ ਮਾਫ ਕੀਤੇ ਆ, ਥੋੜ੍ਹਾ ਬਹੁਤ ਕੁਛ ਸੁਧਾਰ ਹੋਇਆ, ਬਾਕੀ 50-50 ਕਹਿ ਲਓ ਜੀ, ਉਹੀ ਚੀਜ਼ ਹੈ ਜੀ।
ਸੋ ਬਾਈ ਜੀ 50-50 ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਕਹਿੰਦੇ 50-50 ਦਾ ਮਾਹੌਲ ਹੈ। ਸੋ ਕੁਝ ਹੋਰ ਲੋਕਾਂ ਦੇ ਨਾਲ ਗੱਲ ਕਰਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਸ ਵਾਰ ਲੋਕ ਵੋਟਾਂ ਕਿਹਨੂੰ ਪਾਉਣਗੇ, ਪਟਿਆਲੇ ਵਾਲੇ ਇਸ ਵਾਰ ਚੁਣਨਗੇ ਕਿਹਨੂੰ ਨੇ। ਸੋ ਆਪਾਂ ਲੋਕਾਂ ਦੇ ਨਾਲ ਗੱਲ ਕਰਾਂਗੇ ਪਟਿਆਲੇ ਦੇ ਵਿੱਚ ਤੇ ਪਟਿਆਲੇ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਪਟਿਆਲੇ ਦੇ ਬੱਸ ਸਟੈਂਡ ਤੇ ਆ, ਕਿਉਂਕਿ ਵੱਖ-ਵੱਖ ਇਲਾਕਿਆਂ ਤੋਂ ਲੋਕ ਆਉਂਦੇ ਨੇ। ਸੋ ਕਿਵੇਂ ਵਿਚਾਰ ਕੀ ਨੇਗੇ, ਕਿਹਦੀ ਹਵਾ ਬਣਦੀ ਨਜ਼ਰ ਆ ਰਹੀ ਹੈ ਸ਼ਹਿਰ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ, ਉਹਦੇ ਬਾਰੇ ਗੱਲ ਕਰਾਂਗੇ। ਬਾਈ ਹੋਰੀ ਖੜੇ ਨੇ ਬੱਸਾਂ ਵਾਲੇ, ਨੂੰ ਪੁੱਛਦੇ ਆ ਕਿਉਂਕਿ ਇਹ ਵੱਧ ਬੱਸਾਂ 'ਚ ਘੁੰਮਦੇ ਨੇ, ਪਤਾ ਕਰਦੇ ਰਹਿੰਦੇ ਨੇ। ਬਾਈ ਜੀ, ਕਿਵੇਂ ਲੱਗ ਰਿਹਾ ਇਸ ਵਾਰ ਪਟਿਆਲੇ ਦੀ ਗੱਲ ਕਰੀਏ, ਪਟਿਆਲੇ 'ਚ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਪਾਰਟੀ ਦੇ ਤਾਂ ਕਹਿ ਨਹੀਂ ਸਕਦੇ, ਕੋਈ ਪਤਾ ਨਹੀਂ ਹੈ ਇਸ ਪਰ।
ਬੱਸਾਂ 'ਚ ਘੁੰਮਦੇ ਹੋ, ਸਵਾਰੀਆਂ ਗੱਲਾਂ ਕਰਦੇ ਨੇ ਅਕਸਰ ਵੀ ਭਾਈ ਆਹ ਹਵਾ ਬਣ ਗਈ ਇਸ ਵਾਰ।
ਇਸ ਵਾਰ ਤਾਂ ਸਭ ਪਾਰਟੀਆਂ ਨੂੰ ਗਾਲਾਂ ਪੈ ਰਹੀਆਂ ਨੇ, ਸਵਾਰੀ ਗਾਲਾਂ ਕੱਢਦੀ ਆ ਵੀ ਹਾਂ ਕਿਆ ਕਰ, ਕੋਈ ਕੁਛ ਕਰਕੇ ਜਾਊਗਾ, ਕੋਈ ਉਹ ਕਰੂਗਾ।
ਪਰ ਇਸ ਵਾਰ ਜ਼ਿਆਦਾ ਉਹਨੂੰ ਕਹਿ ਰਹੇ ਨੇ ਵੀ ਹਾਂ, ਜਿਹੜਾ ਕੋਈ ਕੰਮ ਕਰਕੇ ਦਊ ਉਹਨੂੰ ਵੋਟ ਪਾਵਾਂਗੇ।
ਪਰ ਕੰਮ ਤਾਂ ਮਾਨ ਸਾਹਿਬ ਕਹਿ ਰਹੇ ਨੇ ਅਸੀਂ ਬਹੁਤ ਕੀਤੇ ਨੇ, ਕਹਿੰਦੇ ਅਸੀਂ ਬੜੇ ਕੰਮ ਕੀਤੇ ਨੇ, 5 ਚੋਂ 4 ਗਾਰੰਟੀਆਂ ਵੀ ਪੂਰੀਆਂ ਕਰਤੀਆਂ ਨੇ। ਕੰਮਾਂ ਦੇ ਆਧਾਰ ਤੇ ਵੋਟ ਮੰਗਣਗੇ, ਫਿਰ ਮਾਨ ਸਾਹਿਬ ਨੂੰ ਲੋਕ ਵੋਟਾਂ ਪਾਉਣਗੇ?
ਕਦੇ ਵੀ ਨਹੀਂ ਪਾਉਣਗੇ ਜੀ।
ਕਿਉਂ?
ਕੋਈ ਬਿਜਲੀ ਫ੍ਰੀ ਕਰ ਰਹੇ ਨੇ, ਕੋਈ ਪੜ੍ਹਾਈ ਫ੍ਰੀ ਕਰਨ, ਕੋਈ ਦਵਾਈਆਂ ਜਿਹੜੇ ਇੰਨੇ ਲੋਕ ਮਰ ਰਹੇ ਨੇ ਉਹਨਾਂ ਨੂੰ ਦਵਾਈਆਂ ਫ੍ਰੀ ਕਰਨ, ਕੋਈ ਚੱਜ ਦੀ ਚੀਜ਼ 'ਚ ਫ੍ਰੀ ਕਰਨਾ, ਪੜ੍ਹਾਈਆਂ ਫ੍ਰੀ ਕਰਨ ਜਵਾਕਾਂ ਲਈ, ਜਿਹੜਾ ਕੋਈ ਬਣਨ ਕੁਛ ਨੌਕਰੀਆਂ ਦੇਣ ਜਵਾਕਾਂ ਨੂੰ।
ਪਰ ਉਹ ਕਹਿ ਰਹੇ ਨੇ ਅਸੀਂ 43,000 ਨੌਕਰੀ ਦਿੱਤੀ, 3 ਲੱਖ ਲੋਕਾਂ ਨੂੰ ਕੰਮਾਂ ਤੇ ਲਾਤਾ।
ਕਿਹੜੇ ਲਾਏ ਨੇ? ਇੱਕ ਨਾ ਇੱਕ ਬੰਦਾ ਦਿਖਾ ਦਿਓ ਜਿਹੜਾ ਪਰ ਪ੍ਰਾਈਵੇਟ ਕੋਟੇ ਤੇ ਲਾਏ, ਜਿਹੜੇ ਸਰਕਾਰੀ ਕੋਟੇ ਤੇ ਸਰਕਾਰੀ ਤਨਖਾਹ ਲੈ ਰਿਹਾ, ਕਿਹੜਾ ਲਾਏ?
ਸੋ ਬਾਈ ਜੀ ਨਿਰਾਸ਼ ਨੇ। ਇੱਧਰ ਬਾਈ ਨਾਲ ਗੱਲ ਕਰ ਲੈ। ਬਾਈ ਜੀ, ਤੁਸੀਂ ਕੀ ਸੋਚਦੇ ਹੋ ਫਿਰ, ਪਟਿਆਲੇ ਤੋਂ ਕੌਣ ਜਿੱਤ ਸਕਦਾ, ਕਿਹੜੀ ਪਾਰਟੀ ਜਿੱਤ ਸਕਦੀ ਹੈ, ਕਿਹੜੇ ਮੁੱਦੇ ਰਹਿਣ ਵਾਲੇ ਨੇ?
ਮੁੱਦੇ ਸਾਡੇ ਤਾਂ ਸਰਕਾਰੀ ਮੁਲਾਜ਼ਮ ਪੀਆਰਡੀ ਦੇ ਸਭ ਕੱਚੇ ਨੇ, ਕੋਈ ਨਹੀਂ ਪੱਕਾ ਕਰਿਆ।
ਤੇ ਪਰ ਸਰਕਾਰ ਤਾਂ ਕਹਿ ਰਹੀ ਸੀ 43,000 ਕੱਚੇ ਮੁਲਾਜ਼ਮ ਪੱਕੇ ਕਰ ਰਹੇ ਨੇ।
ਕੋਈ ਫਾਇਦਾ ਗੱਲਾਂ ਦਾ? ਕੋਈ ਲੈਣ ਦਾ ਦੇਣਾ, ਸਭ ਕੱਚੇ ਨੇ।
ਗੱਲਾਂ 'ਚ ਪਹਾੜ ਬਣਾਉਣ ਦਾ ਕੀ ਪਤਾ।
ਬਾਈ ਜੀ, ਤੁਸੀਂ ਕੀ ਦੇਖ ਰਹੇ ਹੋ ਫਿਰ, ਕਿਹੜੀ ਪਾਰਟੀ ਜਿੱਤੂ ਇਸ ਵਾਰ?
ਇਸ ਵਾਰ ਬਾਈ ਜੀ ਕੋਈ ਪਾਰਟੀ ਨਹੀਂ ਜਿੱਤਦੀ ਹੈ।
ਕੋਈ ਵੀ ਨਹੀਂ ਜਿੱਤਦੀ?
ਨਹੀਂ।
ਅੱਛਾ, ਫਿਰ ਜੇ ਟੱਕਰ ਗੱਲ ਕਰਦਾ
ਲੋਕ ਦੁਖੀ ਹੋਏ ਪਏ ਨੇ, Aam Aadmi Party ਤੋਂ ਵੀ ਦੁਖੀ ਨੇ, ਕਾਂਗਰਸ ਤੋਂ ਵੀ ਦੁਖੀ ਨੇ, ਬੀਜੇਪੀ ਤੋਂ ਦੁਖੀ ਦੁਖੀ ਨੇ, ਸਾਰੇ ਪਾਸਿਓਂ ਲੋਕ ਦੁਖੀ।
ਫਿਰ ਇਕੱਲੇ ਅਕਾਲੀ ਰਹਿ ਗਏ, ਅਕਾਲੀ ਨੂੰ ਵੋਟ ਪਊ?
ਨਹੀਂ, ਅਕਾਲੀਆਂ ਦਾ ਵੀ ਕੋਈ ਐਡਾ ਮੈਟਰ ਨਹੀਂ ਹੈ ਜੀ ਵੋਟ ਵਾਲਾ। ਲੋਕਾਂ ਨੂੰ ਸਮਝਣ ਵਾਲੀ ਪਾਰਟੀ ਚਾਹੀਦੀ ਆ, ਆਮ ਜਨਤਾ ਨੂੰ। ਨਾ ਬੱਸ ਸਟੈਂਡ ਇੱਥੇ ਬਣਾਤਾ ਚੱਕ ਕੇ ਬੱਸ ਸਟੈਂਡ, ਕੈਪਟਨ ਸਾਹਿਬ ਨੇ ਬਣਾਇਆ, ਕੈਪਟਨ ਸਾਹਿਬ ਦੀ ਸਰਕਾਰ ਤੇ। ਹੁਣ ਆਮ ਗਰੀਬ ਜਨਤਾ 40-40 ਰੁਪਏ, 80-80 ਰੁਪਏ ਦੇ ਕੇ ਉਹ ਜਾ ਰਹੀ ਆ ਪੁਰਾਣੇ ਬੱਸ ਸਟੈਂਡ, ਅੱਗੇ ਮਾਤਾ ਦੇ ਮੰਦਿਰ ਜਾ ਰਹੀ ਆ, ਕਿਸੇ ਨੇ ਰਜਿੰਦਰਾ ਹਸਪਤਾਲ ਜਾਣਾ। ਕੁੜੀਆਂ ਆਉਂਦੀਆਂ ਸੁਨਾਮ, ਮਾਨਸਾ, ਬਠਿੰਡੇ ਤੋਂ ਬੱਚੇ ਪੇਪਰ ਦੇਣ, ਇੱਥੇ ਆ ਕੇ ਹੈਰਾਨ ਹੁੰਦੇ ਆ, ਪਰੇਸ਼ਾਨ ਹੁੰਦੇ ਆ। 2-2, 4-400 ਰੁਪਏ ਆਟੋ ਵਾਲਾ ਲੈਂਦਾ ਉਹਨਾਂ ਤੋਂ। ਸਿਸਟਮ ਸਾਰਾ ਹੱਲਿਆ ਪਿਆ, ਮੁਲਾਜ਼ਮ ਕੱਚੇ ਨੇ।
ਦੇਖੋ ਹੁਣ ਗਰਮੀ ਕਿੰਨੀ ਆ ਜੀ, ਗਰਮੀ ਕਿੰਨੀ ਆ, ਆਹ ਸ਼ੈੱਡ ਪਾਇਆ, ਦੇਖੋ ਸ਼ੈੱਡ ਦੇਖੋ, ਖੜਿਆ ਨਹੀਂ ਜਾ ਰਿਹਾ।
ਦਿਖਾ ਦਾਂਗੇ ਬਾਈ ਨੂੰ, ਸ਼ਾਇਦ ਸ਼ੈੱਡ ਦਿਖਾ ਦਿਓ ਜੀ। ਇਹ ਸਰਕਾਰ ਨੇ ਇਹ ਸ਼ੈੱਡ ਪਾਏ ਹੋਏ ਨੇਗੇ ਤੇ ਇਹ ਸ਼ੈੱਡਾਂ ਦੀ ਵੀ ਬੜੀ ਪ੍ਰੋਬਲਮ ਕਹਿ ਰਹੇ ਨੇ।
ਚਾਰ ਦਾ ਪਾਇਆ ਸ਼ੈੱਡ।
ਸੋ ਸਰਕਾਰ ਤੋਂ ਕਿਤੇ ਨਾ ਕਿਤੇ ਨਿਰਾਸ਼ ਜਨਤਾ ਦਿਖਾਈ ਦੇ ਰਹੀ ਹੈ। ਆਪਾਂ ਕੁਝ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ, ਤੁਸੀਂ ਦੱਸੋ ਜੀ।
ਬਾਈ ਜੀ, ਕੀ ਲੱਗ ਰਿਹਾ ਫਿਰ ਇਸ ਵਾਰ ਪਟਿਆਲੇ ਤੋਂ ਲੋਕਲ ਹੋਗੇ?
ਨਹੀਂ, ਲੋਕਲ ਨਹੀਂ ਹੈ, ਸੰਗਰੂਰ ਤੋਂ ਹੈ।
ਸੰਗਰੂਰ ਤੋਂ। ਅੱਛਾ ਵੀ ਪੰਜਾਬ ਦੀ ਗੱਲ ਕਰੀ, ਕਿਹੜੀ ਪਾਰਟੀ ਇਸ ਵਾਰ ਹਵਾ ਦੇ ਵਿੱਚ ਲੱਗ ਰਹੀ ਵੀ ਭਾਈ ਇਸ ਵਾਰ ਹਵਾ ਬਣੂ ਉਹਦੀ?
Aam Aadmi Party ਦੀ ਹੈ ਜੀ।
Aam Aadmi Party ਜਿੱਤ ਜੂ?
ਹਾਂਜੀ।
ਕੰਮਾਂ ਤੋਂ ਕਿੰਨੇ ਖੁਸ਼ ਹੋ?
ਵਧੀਆ ਜੀ, ਮੈਨੂੰ ਨੌਕਰੀ ਲਾਇਆ, ਸਰਕਾਰੀ ਲੱਗਿਆ ਨੌਕਰੀ ਦੇ ਰਾਜ 'ਚ ਮੈਂ।
ਬਾਈ ਜੀ ਕਹਿੰਦੇ ਸਰਕਾਰੀ ਨੌਕਰੀ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਆ। ਬਾਈ ਕਹਿੰਦਾ Aam Aadmi Party ਨੇ ਨੌਕਰੀ ਲਾਈ ਹੈਗੀ।
ਹਾਂ, ਬਿਲਕੁਲ ਬਿਲਕੁਲ ਜੀ।
ਸੋ ਉਹ ਵੀ ਕਿਉਂਕਿ 43,000 ਨੌਕਰੀਆਂ ਦੀ ਗੱਲ ਕਰ ਰਹੇ ਨੇ ਜੀ।
ਬਿਲਕੁਲ, ਇੱਕ ਨਹੀਂ, ਮੇਰੀਆਂ ਦੋ ਲੱਗੀਆਂ ਜੀ।
ਦੋ ਲੱਗੀਆਂ ਨੇ ਜੀ।
ਦੋ ਲੱਗੀਆਂ।
ਸੋ 10 ਚੋਂ ਕਿੰਨੇ ਨੰਬਰ ਸਰਕਾਰ ਲਈ?
10 ਚੋਂ 10 ਨੇ ਜੀ।
10 ਚੋਂ 10 ਨੇ। ਬਾਈ ਕਹਿੰਦਾ ਵੀ ਦੋ ਨੌਕਰੀਆਂ ਲੱਗੀਆਂ ਨੇ, ਇੱਕ ਨਹੀਂ ਦੋ ਲੱਗੀਆਂ ਨੇਗੀਆਂ। ਸੋ ਕੁਝ ਹੋਰ ਆਪਾਂ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਬਾਈ, ਬਣੀ ਵੀ ਵੋਟ ਕਿ ਨਹੀਂ?
ਵੋਟ ਨਾ ਆਈ।
ਅੱਛਾ ਚਲ, ਵੋਟ ਤਾਂ ਨਹੀਂ, ਵੈਸੇ ਨੌਜਵਾਨਾਂ ਦੇ ਮੁੱਦੇ ਕੀ ਲੱਗ ਰਹੇ ਨੇ ਵੀ ਕੀ ਹੋਣਗੇ?
ਮੈਨੂੰ ਨਹੀਂ ਪਤਾ ਹੈਗਾ।
ਬਾਈ ਕਹਿੰਦਾ ਨਹੀਂ ਪਤਾ। ਚਲੋ ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਧਰ ਮੈਡਮ ਨਾਲ, ਮੈਡਮ ਕਿਵੇਂ ਲੱਗ ਰਿਹਾ ਜੀ ਇਸ ਵਾਰ ਪਟਿਆਲੇ ਤੋਂ ਵੋਟ ਪਾਉਂਗੇ ਜੀ? ਨਹੀਂ, ਘਬਰਾ ਕਾਹਤੋਂ ਰਹੇ ਹੋ ਕੈਮਰਾ ਦੇਖ ਕੇ ਤੁਸੀਂ?
ਨਹੀਂ ਸਰ, ਪਾ ਬਸ।
ਨਹੀਂ, ਮੈਂ ਇਹ ਪੁੱਛ ਰਿਹਾ ਸੀ। ਨਹੀਂ, ਮੈਡਮ ਕਹਿੰਦੇ ਨਹੀਂ। ਹਾਂ ਬਿਲਕੁਲ, ਮੈਡਮ ਕਹਿੰਦੇ ਮੈਂ ਨਹੀਂ ਦੱਸਣਾ। ਚਲੋ ਮੈਡਮ, ਅਸੀਂ ਤੁਹਾਨੂੰ ਇਹ ਨਹੀਂ ਪੁੱਛ ਰਹੇ ਸੀ ਵੀ ਵੋਟ ਕਿਹਨੂੰ ਪਾਓਗੇ, ਆਪਾਂ ਤੁਹਾਨੂੰ ਇਹ ਪੁੱਛ ਰਹੇ ਸੀ ਵੀ ਹਵਾ ਕਿਹਦੀ ਬਣਦੀ। ਚਲੋ ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਲੋਕ ਕੀ ਦੇਖਦੇ ਨੇ, ਪਟਿਆਲਾ ਵਾਸੀ ਕੀ ਸੋਚਦੇ ਨੇਗੇ, ਕਿਹਨੂੰ ਵੋਟ ਪਾਉਣਗੇ, ਕਿਹੜੇ ਮੁੱਦਿਆਂ ਦੇ ਉੱਪਰ ਵੋਟ ਪਾਉਣਗੇ। ਸੋ ਲਗਾਤਾਰ ਪਟਿਆਲਾ ਦੇ ਲੋਕਾਂ ਨਾਲ ਗੱਲ ਕਰ ਰਹੇ ਹਾਂ। ਇੱਧਰ ਬਾਈ ਹੋਰੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਿਵੇਂ ਲੱਗ ਰਿਹਾ ਇਸ ਵਾਰ ਪਟਿਆਲੇ ਦੇ ਵਿੱਚ ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
ਵੋਟਾਂ 'ਚ?
ਹਾਂ, ਵੋਟਾਂ ਦੇ ਵਿੱਚ ਕੌਣ ਜਿੱਤੂਗਾ ਜੀ?
ਉਹਦਾ ਕੀ ਪਤਾ ਲੱਗਦਾ ਜੀ ਵੋਟਾਂ 'ਚ ਕਿਹੜੀ ਵੋਟ ਪੈ ਜਾਏਗੀ, ਕਿਹਨੂੰ ਨਾ ਪਵੇ।
ਅੱਛਾ, ਜੇ ਮੈਂ ਵੈਸੇ ਪੁੱਛ ਲਾਂ ਵੀ ਕਿਹੜੇ ਦੋ ਪਾਰਟੀਆਂ ਪਹਿਲੇ ਦੂਜੇ ਨੰਬਰ ਤੇ ਆ ਸਕਦੀਆਂ ਨੇ?
ਕਿਹੜੇ ਕਿਹੜੇ 'ਚ ਕਹਿ ਰਹੇ ਤੁਸੀਂ, ਕਿਹੜੇ?
ਮੈਂ ਜਿਹੜੇ ਵੋਟਾਂ ਪੈ ਰਹੀਆਂ ਨੇ, ਐਮਪੀ ਦੇ ਵੋਟਾਂ ਪੈ ਰਹੀਆਂ, ਉਹਦੇ ਵਿੱਚ ਗੱਲ ਕਰ ਰਿਹਾ ਜੀ। ਕਾਂਗਰਸ ਜਿੱਤੂਗੀ, ਝਾੜੂ ਵਾਲੇ ਜਿੱਤਣਗੇ, ਤੱਕੜੀ ਵਾਲੇ ਜਾਂ ਫਿਰ ਬੀਜੇਪੀ ਵਾਲੇ?
ਤੁਸੀਂ ਕੁਛ ਨਹੀਂ ਕਹਿ ਸਕਦੇ, ਕੁਛ ਵੀ ਨਹੀਂ ਕਹਿ ਸਕਦੇ।
ਹਜੇ ਵੋਟਰ ਕਹਿੰਦੇ ਵੀ ਨਹੀਂ ਪਤਾ ਨਹੀਂ ਲੱਗ ਰਿਹਾ ਹੈਗਾ। ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਤੁਸੀਂ ਕੀ ਦੇਖ ਰਹੇ ਹੋ ਵੀ ਪਟਿਆਲੇ ਤੋਂ ਕੌਣ ਜਿੱਤ ਸਕਦਾ?
ਬਈ ਸਾਰੇ ਪਾਸੇ Aam Aadmi Party ਲੱਗਦਾ।
ਖੁਸ਼ ਨੇ ਲੋਕ?
ਹਾਂਜੀ ਹਾਂਜੀ, ਖੁਸ਼ ਨੇ।
ਅੱਛਾ, ਪਟਿਆਲੇ ਤੋਂ ਤੁਸੀਂ ਕਹੇ ਵੀ Aam Aadmi Party ਜਿੱਤ ਸਕਦੀ ਹੈ, ਜੇ ਟੱਕਰ ਦੀ ਗੱਲ ਕਰੀਏ ਕਿਹੜੀ ਪਾਰਟੀ ਟੱਕਰ ਦੇ ਸਕਦੇ Aam Aadmi Party?
ਪੰਜਾਬ ਦੇ ਵਿੱਚ ਇੱਕ ਪਾਰਟੀ ਆ ਕਾਂਗਰਸ, ਹੋਰ ਕੋਈ ਨਹੀਂ।
ਬੀਜੇਪੀ ਨੂੰ ਕਿਵੇਂ ਦੇਖ ਰਹੇ ਹੋ?
ਨਹੀਂ ਨਹੀਂ, ਪੰਜਾਬ ਦੇ ਵਿੱਚ ਨਹੀਂ ਪਸੰਦ ਕਰਦੀ।
ਤੇ ਇੱਥੋਂ ਪਹਿਲਾਂ ਐਮਪੀ ਰਹੇ ਨੇਗੇ, 4 ਵਾਰ ਐਮਪੀ ਬਣ ਚੁੱਕੇ ਨੇ ਪਰਨੀਤ ਕੌਰ, ਉਹ ਭਾਜਪਾ ਵੱਲੋਂ ਲੜ ਰਹੇ ਨੇਗੇ, ਫਿਰ ਉਹਨਾਂ ਨੂੰ ਕਿਵੇਂ ਦੇਖੀਏ?
ਨਹੀਂ, ਉਹਨਾਂ ਦਾ ਨਹੀਂ, ਉਹ ਤੀਜੇ ਨੰਬਰ ਤੇ ਜਾਣਗੇ।
ਤੀਸਰੇ ਨੰਬਰ ਤੇ ਜਾਣਗੇ। ਅੱਛਾ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਜੀ, 2 ਸਾਲਾਂ 'ਚ ਬਹੁਤ ਵਧੀਆ ਕੰਮ ਕੀਤੇ ਆ ਕਿਸਾਨਾਂ ਲਈ, ਲਾਈਟ ਦੇ ਪ੍ਰਤੀ, ਠੀਕ ਹੈ ਜੀ, ਨੌਕਰੀਆਂ ਦੇ ਪ੍ਰਤੀ। ਤੇ ਬਾਕੀ ਲੋਕਾਂ ਨੂੰ ਪਤਾ ਹੀ ਆ, ਸੱਚ ਬੋਲਣਾ ਥੋੜ੍ਹਾ ਜਿਹਾ ਔਖਾ ਹੁੰਦਾ, ਠੀਕ ਆ, ਨਹੀਂ ਲੋਕੀ ਬੋਲਦੇ।
ਮੈਡਮ ਤੁਸੀਂ ਕੀ ਦੇਖ ਰਹੇ ਹੋਗੇ? ਤੁਸੀਂ ਇਹ ਨਾ ਕਹਿ ਦਿਓ ਜੋ ਭਾਜੀ ਕਹਿਣਗੇ ਉੱਥੇ ਵੋਟ ਪਾਵਾਂਗੇ। ਅੱਛਾ ਬਾਈ ਜੀ, ਤੁਸੀਂ ਕੀ ਸੋਚ ਰਹੇ ਹੋ?
ਮੈਂ ਲੋਕਲੀ ਨਹੀਂ ਹੈਗਾ ਇੱਥੋਂ।
ਅੱਛਾ, ਡਿਸਟ੍ਰਿਕਟ ਸੰਗਰੂਰ।
ਡਿਸਟ੍ਰਿਕਟ ਸੰਗਰੂਰ ਤੋਂ।
ਜੇ ਬਰਬਰ ਸੰਗਰੂਰ ਦੀ ਗੱਲ ਵੀ ਕਰੀਏ, ਕਿਉਂਕਿ ਬਿਲਕੁਲ ਨੇੜੇ ਲੱਗ ਰਿਹਾ ਪਟਿਆਲੇ ਦੇ, ਉੱਥੇ ਤੁਹਾਨੂੰ ਕੀ ਲੱਗਦਾ ਹਵਾ ਦੀ ਕਿਹੜੀ ਪਾਰਟੀ ਦੀ ਬਣਦੀ ਨਜ਼ਰ ਆ ਰਹੀ ਹੈ?
Aam Aadmi Party ਤਾਂ ਵਧੀਆ ਜੀ, ਵਧੀਆ ਕੰਮ ਕੀਤੇ ਆ, ਇਸ ਕਰਕੇ ਉਹਨਾਂ ਦਾ ਹੀ ਜ਼ੋਰ ਜ਼ਿਆਦੇ ਆ।
ਅੱਛਾ, ਸੰਗਰੂਰ ਤੋਂ ਟੱਕਰ ਕਿਹਦੀ ਹੋ ਸਕਦੀ ਹੈ ਕਿ Aam Aadmi Party ਨਾਲ?
ਸੰਗਰੂਰ ਤੋਂ ਟੱਕਰ ਤਾਂ ਹੁਣ ਧਿਆਨ 'ਚ ਹੀ ਨਹੀਂ ਹੈਗਾ, ਅਜੇ ਤਾਂ 1.5 ਮਹੀਨੇ ਬਾਅਦ ਚੱਲੇ।
ਮੈਂ ਤੁਹਾਨੂੰ ਦੱਸਦਾ ਨਹੀਂ, ਸੁਖਪਾਲ ਸਿੰਘ ਖਹਿਰਾ ਉੱਥੋਂ ਕਾਂਗਰਸ ਨੇ, ਸਿਮਰਜੀਤ ਸਿੰਘ ਮਾਨ ਸਿਟਿੰਗ ਐਮਪੀ ਨੇ ਉੱਥੇ।
ਖਹਿਰੇ ਖੂਰੇ ਹੋਰੇ ਕੁਛ ਨਹੀਂ ਜੀ ਉੱਥੇ। ਆਮ ਆਦਮੀ ਦੀ ਸੀਟ ਇਹਨਾਂ ਨੂੰ ਪਾਰਟੀ ਨੂੰ ਵੋਟ ਪੈਣੀ ਹੈ ਜੀ, ਲੀਡਰ ਕੋਈ ਵੀ ਆ।
ਸੋ ਝਾੜੂ ਦੀ ਗੱਲ ਕਰ ਰਹੇ ਨੇ, ਕਹਿੰਦੇ ਵੀ ਜਿਹੜਾ ਮਰਜ਼ੀ ਹੋਵੇ ਟੱਕਰ ਦੇ ਵਿੱਚ, ਜਿਹੜਾ ਮਰਜ਼ੀ ਕੈਂਡੀਡੇਟ ਹੋਵੇ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਲੇਕਿਨ ਜਿਹੜੀ ਵੋਟ ਆ ਗਈ ਉਹ ਪਾਰਟੀ ਨੂੰ ਪੈਣੀ ਹੈਗੀ। ਆਪਾਂ ਇੱਧਰ ਸਰਦਾਰ ਜੀ ਨਾਲ ਗੱਲ ਕਰ ਰਹੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਰਦਾਰ ਸਤਿ ਸ਼੍ਰੀ ਅਕਾਲ ਜੀ। ਅੱਛਾ ਸਰ, ਕਿਵੇਂ ਲੱਗ ਰਿਹਾ ਪਟਿਆਲੇ ਦੀ ਇਸ ਵਾਰ ਇਲੈਕਸ਼ਨ ਦੇ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਸਕਦਾ?
ਧਰਮਵੀਰ ਗਾਂਧੀ।
ਧਰਮਵੀਰ ਗਾਂਧੀ ਜਿੱਤਣਗੇ ਜੀ?
ਬਿਲਕੁਲ ਜਿੱਤਣਗੇ।
ਸਰਕਾਰ ਨੂੰ, ਮਾਨ ਸਰਕਾਰ ਨੂੰ ਕਿਵੇਂ ਦੇਖ ਰਹੇ ਹੋ, ਕਿਉਂਕਿ ਤਕਰੀਬਨ ਤਕਰੀਬਨ 26 27 ਮਹੀਨੇ ਦਾ ਕਾਰਜਕਾਲ ਹੋ ਗਿਆ ਹੈ ਮਾਨ ਸਾਹਿਬ।
ਬੁੜੀਆਂ ਦਾ ਹਜ਼ਾਰ ਹਜ਼ਾਰ ਨਹੀਂ ਦਿੱਤਾ।
ਪਰ ਉਹ ਕਹਿੰਦੇ ਸਿਰਫ ਇੱਕ ਗਾਰੰਟੀ ਹੋ ਰਹਿੰਦੀ ਹੈ, ਬਾਕੀ ਪੰਜ ਚੋਂ ਚਾਰ ਤਾਂ ਪੂਰੀਆਂ ਕਰਤੀਆਂ।
ਬੁੜੀਆਂ ਦਾ ਹਜ਼ਾਰ ਹਜ਼ਾਰ ਨਹੀਂ ਦਿੱਤਾ।
ਫਿਰ ਬੀਬੀਆਂ ਵੋਟਾਂ ਨਹੀਂ ਪਾਉਂਦੀਆਂ?
ਬਿਲਕੁਲ ਨਹੀਂ ਪਾਉਣਗੀਆਂ।
ਤੇ ਜਿਹੜੇ ਬੀਬੀਆਂ ਦੇ ਨਾਲ ਬਾਬੇ ਨੇ ਉਹ?
ਹਾਂਜੀ,
ਜਿਹੜੇ ਬੀਬੀਆਂ ਦੇ ਨਾਲ ਬਾਬੇ ਨੇ ਉਹ ਵੋਟਾਂ ਪਾਉਣਗੇ?
ਪ੍ਰੋਬਲਮ ਤਾਂ ਉਹਨਾਂ ਨੂੰ ਵੀ ਹੋਊਗੀ ਨਾ। ਇੱਕ ਪਰਿਵਾਰ 'ਚ ਜੇ ਤਿੰਨ ਬੀਬੀਆਂ ਹੋਣ ਤਾਂ 1 ਲੱਖ ਰੁਪਇਆ ਹੋਗਾ 27 ਮਹੀਨੇ ਦਾ, ਤੇ ਕਿਉਂ ਪਾਉਣਗੇ?
ਹਾਂਜੀ, ਜੀ।
ਕਿਉਂ ਝੂਠ ਬੋਲਦੇ ਨੇ?
ਤੇ ਜੇਕਰ ਓਵਰਆਲ ਬਾਕੀ ਕੰਮਾਂ ਨੂੰ ਦੇਖੀਏ, ਕਿਉਂਕਿ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਨੇ ਪੰਜ ਦੇ ਵਿੱਚੋਂ ਚਾਰ ਗਾਰੰਟੀਆਂ ਪੂਰੀਆਂ ਕੀਤੀਆਂ ਨੇ ਬਹੁਤ, ਉਹ ਕਹਿੰਦੇ ਮੁਹੱਲਾ ਕਲੀਨਿਕ ਬੜੇ ਅੱਛੇ ਬਣਾਤੇ ਜੀ।
ਕਿਹੜੀਆਂ ਪੂਰੇ ਕਿੱਥੇ ਨੇ? ਦੇਖੋ, ਬੜੇ ਵਧੀਆ ਬਣੇ ਨੇ, ਉੱਥੇ ਕੋਈ ਨਹੀਂ ਜਾਂਦਾ, ਨਾ ਕੋਈ ਮਿਲਦਾ, ਨਿਰਾ ਝੂਠ ਆ।
ਸਕੂਲਾਂ ਦੇ ਵਿੱਚ ਕਹਿੰਦੇ ਨੇ ਅਸੀਂ ਵੀ ਬਾਹਰ ਦੇ ਵਿੱਚੋਂ ਸਾਡੇ ਟੀਚਰ ਪੜ੍ਹ ਕੇ ਆਏ ਨੇ, ਉਹ ਅੱਗੇ ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਨਗੇ ਬੱਚਿਆਂ ਨੂੰ।
ਪੂਰੇ ਹੀ ਨਹੀਂ ਕਿਤੇ, ਪੂਰਾ ਹੀ ਹੈ ਨਹੀਂ।
ਫਿਰ ਕੀ ਲੱਗ ਰਿਹਾ ਵੀ ਕਾਂਗਰਸ ਦੀ ਗੱਲ ਕਰ ਰਹੇ ਹੋ ਤੁਸੀਂ, ਕਾਂਗਰਸ ਜਿੱਤੂ ਪਟਿਆਲੇ ਤੋਂ?
ਮੈਂ ਤਾਂ ਪਟਿਆਲੇ ਤੋਂ ਧਰਮਵੀਰ ਗਾਂਧੀ ਦੀ ਗੱਲ ਕਰ ਰਿਹਾ, ਕਿਸੇ ਪਾਰਟੀ ਦੀ ਨਹੀਂ ਕਰ ਰਿਹਾ।
ਅੱਛਾ, ਵੀ ਚਿਹਰੇ ਨੂੰ ਵੋਟ ਪਾਉਣਗੇ ਪਟਿਆਲੇ ਲਈ?
ਬਿਲਕੁਲ ਪਾ ਰਹੇ ਨੇ।
ਚਿਹਰੇ ਦੀ ਗੱਲ ਕਰਦੇ ਨੇ, ਕਹਿੰਦੇ ਧਰਮਵੀਰ ਗਾਂਧੀ ਨੇ ਜਿਹੜੇ ਉਹ ਜਿੱਤ ਸਕਦੇ ਨੇਗੇ, ਲੇਕਿਨ ਨਿਰਾਸ਼ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ ਜਿਹੜੇ ਵੋਟਰ ਨੇ ਪਟਿਆਲੇ ਦੇ Aam Aadmi Party ਤੋਂ। ਆਪਾਂ ਕੁਝ ਹੋਰ ਬਾਈ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਦੇਖ ਰਹੇ ਹੋ ਇਸ ਵਾਰ ਪਟਿਆਲੇ ਨੂੰ, ਕਿਵੇਂ ਦੇਖ ਰਹੇ ਹੋ, ਕਿਹੜੀ ਪਾਰਟੀ ਜਿੱਤ ਸਕਦੀ ਹੈ?
ਭਾਜੀ, ਮੈਂ ਤੇ ਹੈ ਕੈਥਲ ਤੋਂ ਆ, ਪਤਾ ਨਹੀਂ ਹੈਗਾ।
ਅੱਛਾ, ਹਰਿਆਣੇ ਤੋਂ ਗੇ। ਬਾਈ ਕਹਿੰਦੇ ਮੈਂ ਹਰਿਆਣੇ ਤੋਂ ਆ, ਬਾਹਰ ਤੋਂ ਆਗਾ, ਮੈਨੂੰ ਨਹੀਂ ਪਤਾ। ਸੋ ਆਪਾਂ ਹੋਰ ਬਾਈ ਉਹਨਾਂ ਨਾਲ ਗੱਲ ਕਰਦਾ, ਬਾਈ ਨੂੰ ਪੁੱਛ ਲੈਂਦੇ ਇੱਧਰ। ਬਾਈ ਜੀ, ਕਿਵੇਂ ਲੱਗ ਰਿਹਾ ਇਸ ਵਾਰ ਪਟਿਆਲਾ, ਕੀ ਕੌਣ ਜਿੱਤੂ?
ਪਟਿਆਲੇ ਤੋਂ ਐਨ ਕੇ ਸ਼ਰਮਾ ਜਿੱਤੂਗਾ ਜੀ, ਆਪਣੇ ਸੁਰਜੀਤ ਸਿੰਘ ਖੜੇ ਨੇ, ਵਧੀਆ ਸਪੋਰਟ ਮਿਲ ਰਹੀ ਹੈ ਜੀ ਸਮਾਣੇ ਵੱਲੋਂ।
ਤੱਕੜੀ ਵਾਲੇ ਜਿੱਤਣਗੇ?
ਹਾਂਜੀ ਹਾਂਜੀ ਹਾਂ, ਪੂਰੀ ਸਪੋਰਟ ਆਈ ਤੱਕੜੀ ਨੂੰ, ਟੈਨਸ਼ਨ ਨਾ ਲਓ ਜੀ।
ਤੱਕੜੀ ਕਹਿੰਦੇ ਤੱਕੜੀ ਵਾਲੇ ਜਿੱਤਣਗੇ। ਅੱਛਾ, ਜੇਕਰ ਹਾਂ
ਕੰਮ ਸੁਖਬੀਰ ਨੇ ਕੀਤੇ ਨੇ, ਜਿਹੜੇ ਸੁੱਖੇ ਨੇ ਕਹਤੇ ਨੇ ਕੰਮ ਤਾਂ ਕੀਤੇ ਨੇ।
ਸੁੱਖੇ ਨੇ ਕੰਮ ਕੀਤੇ ਨੇ, ਕੰਮ ਮਾਨ ਸਾਹਿਬ ਕਹਿੰਦੇ ਮੈਂ ਵੀ ਬਹੁਤ ਕੀਤੇ ਨੇ, ਫਿਰ ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਮਾਨ ਸਾਹਿਬ ਨੇ ਗੱਲਾਂ ਹੀ ਨਹੀਂ ਜੀ, ਤੁਸੀਂ ਜਿੰਨੇ ਮਰਜ਼ੀ ਸੁਣ ਲਓ ਜੀ, ਠੀਕ ਹੈ ਨਾ। ਸਾਡੇ ਸਮਾਣੇ ਵੱਲੋਂ ਤੁਸੀਂ ਹਾਲ ਦੇਖ ਲਓ ਜਾ ਕੇ ਜੀ, ਕਈ ਬੰਦੇ ਝੂਠੇ ਪਰਚੇ ਕਰਾਏ ਨੇ, ਬਹੁਤ ਜ਼ਿਆਦਾ ਨਜਾਇਜ਼ ਕੰਮ ਹੋਇਆ ਪਿਆ, ਜੇਲ੍ਹਾਂ ਭਰੀਆਂ ਪਈਆਂ ਨੇ ਜੀ, ਅਤੇ ਸੋ ਹਾਲ ਤਾਂ ਮਾੜਾ ਹੀ ਆਮ ਆਦਮੀ ਦਾ ਜੀ।
ਪਰ ਉਹ ਤਾਂ ਕਹਿ ਰਹੇ ਨੇ ਵੀ ਅਸੀਂ ਨੌਕਰੀਆਂ ਬੜੇ ਦਿੱਤੇ ਨੇ, ਮੁਹੱਲਾ ਕਲੀਨਿਕ ਬਣਾਤੇ, ਸਿਹਤ ਸਹੂਲਤਾਂ ਬਹੁਤ ਵਧੀਆ ਬਣਾਤੀਆਂ, ਸਕੂਲ ਬੜੇ ਅੱਛੇ ਬਣਾਤੇ।
ਅਤੇ ਗੱਲਾਂ ਜਿੰਨੇ ਮਰਜ਼ੀ ਪਹਾੜ ਢਾਈਓ, ਗੱਲਾਂ ਦਾ ਕੋਈ ਮਤਲਬ ਨਹੀਂ ਬਣਦਾ ਜੀ, ਠੀਕ ਹੈ ਨਾ। ਜਦੋਂ ਸੁਖਬੀਰ ਨੇ ਕੰਮ ਕੀਤੇ ਨੇ ਉਹ ਕੀਤੇ ਨੇ ਵੀ, ਅਤੇ ਇਹਨਾਂ ਨੇ ਆਹ ਸਰਕਾਰ ਦੇ ਵਿੱਚ ਆ ਕੇ ਤੁਸੀਂ ਬੱਸ ਸਟੈਂਡ ਦੇਖ ਲਓ ਕਿੱਥੇ ਬਣਾਤਾ ਜੀ। ਆਮ ਜਨਤਾ ਨੂੰ ਬਹੁਤ ਤੁਸੀਂ ਦੇਖ ਸਕਦੇ ਹੋ ਕਿੰਨੀ ਤਕਲੀਫ ਆ ਰਹੀ ਹੈ ਜੀ, ਹੈ ਨਾ। ਅਤੇ ਦੁਨੀਆ ਧੁੱਪ ਵੇਖੋ ਤੁਸੀਂ ਖੜ੍ਹੇ ਨੇ ਬੱਚੇ। ਪਹਿਲਾਂ ਠੀਕ ਸੀਗਾ ਜੀ, ਪਹਿਲਾਂ ਬੱਸ ਸਟੈਂਡ ਪੁਰਾਣਾ ਵਧੀਆ ਸੀਗਾ, ਇਹਨਾਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ ਇੱਧਰ ਪਾਇਆ ਜੀ, ਹੈ ਨਾ, ਪਰ ਇਹਦੀ ਕੋਈ ਫਾਇਦੇਮੰਦ ਹੋਇਆ ਨਹੀਂ ਇੰਨਾ ਜੀ।
ਸੋ ਤੁਸੀਂ ਗੱਲ ਤੱਕੜੀਆਂ ਦੀ ਕੀਤੀ ਹੈ, ਪਰ ਜੇ ਦੂਜੇ ਨੰਬਰ ਤੇ ਆਪਾਂ ਕਹੀਏ, ਪਹਿਲੇ ਨੰਬਰ ਤੇ ਕਹੀਏ ਤੱਕੜੀ ਆਊਗੀ, ਤੱਕੜੀ ਜਿੱਤੂ, ਤੱਕੜੀ ਵਾਲਿਆਂ ਨੂੰ ਟੱਕਰ ਕਿਹੜੀ ਪਾਰਟੀ ਦੇ ਸਕਦੀ ਹੈ?
ਹਾਂਜੀ ਹਾਂਜੀ। ਟੱਕਰਾਂ ਇਹਨੂੰ ਜੀ ਧਰਮਵੀਰ ਗਾਂਧੀ ਦੇ ਸਕਦਾ ਜੀ, ਜਿੱਥੇ ਤੱਕ ਪਤਾ ਲੱਗਦਾ ਜੀ, ਕਿਉਂਕਿ ਜੀ ਗਾਂਧੀ ਦਾ ਐਵੇਂ ਆ ਜੀ, ਕਹਿੰਦੇ ਬੰਦੇ ਵਧੀਆ ਠੀਕ ਆ ਜੀ, ਚਲੋ ਹੈ ਨਾ, ਪਾਰਟੀ ਵੀ ਚਲੋ ਹੈ ਨਾ ਪਹਿਲਾਂ ਰਹਿ ਕੇ ਗਈ ਆ, ਪਰ ਆਮ ਆਦਮੀ ਦਾ ਕੋਈ ਸੀਨ ਹੈ ਨਹੀਂ ਜੀ ਇਹਦਾ, ਇਹਦਾ ਵੀ 0%, ਤੀਜੇ ਚੌਥੇ ਨੰਬਰ 'ਤੇ ਆਏਗੀ।
ਬਾਈ ਕਹਿੰਦਾ ਵੀ Aam Aadmi Party ਨਹੀਂ, Aam Aadmi Party ਤਾਂ ਤੀਜੇ ਜਾਂ ਚੌਥੇ ਨੰਬਰ ਤੇ ਆਊਗੀ। ਆਪਾਂ ਕੁਝ ਹੋਰ ਬਾਈ ਉਹਨਾਂ ਨਾਲ ਗੱਲ ਕਰਾਂਗੇ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕਿਹੜੇ ਮੁੱਦੇ ਰਹਿਣ ਵਾਲੇ ਨੇ ਜਿਨ੍ਹਾਂ ਦੇ ਆਧਾਰ ਦੇ ਉੱਪਰ ਪਟਿਆਲੇ ਵਾਲੇ ਇਲੈਕਸ਼ਨ ਇਸ ਵਾਰ ਦੇਖਣਗੇ ਵੀ ਕਿਹਨੂੰ ਵੋਟ ਪਾਉਣੀ ਹੈ, ਕਿਵੇਂ ਵੋਟ ਪਾਉਣੀ ਹੈ। ਸੋ ਬਾਈ ਯਾਰ, ਬਾਈ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆਂਗੇ। ਸੋ ਬਾਈ ਪਹਿਲਾਂ ਹੀ ਰਸਤੇ ਬਦਲ ਕੇ ਚਲੇ ਗਏ ਨੇ। ਚਲੋ ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਕਿਹੜੇ ਮੁੱਦੇ ਰਹਿਣ ਵਾਲੇ ਨੇ ਪਟਿਆਲੇ ਵਾਲਿਆਂ ਦੇ, ਕਿੰਨਾ ਮੁੱਦਿਆਂ ਦੇ ਆਧਾਰ ਦੇ ਉੱਪਰ ਜਿਹੜੇ ਪਟਿਆਲੇ ਵਾਲੇ ਨੇ ਉਹ ਆਪਣਾ ਕੈਂਡੀਡੇਟ ਚੁਣਨਗੇ। ਸੋ ਲਗਾਤਾਰ ਪਟਿਆਲੇ ਦੇ ਲੋਕਾਂ ਨਾਲ ਗੱਲ ਕਰ ਰਹੇ ਹਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਆਪਾਂ ਹੋਰ ਲੋਕਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਹੱਥ ਦੇ ਵਿੱਚ ਝਾੜੂ ਹੈ ਪਰ ਪਟਿਆਲੇ ਜਿੱਤੂ ਕੌਣ?
अरे महाराज, ये तो किस्मत की बात है, कौन जीतता कौन हारता है।
ਨਹੀਂ, ਕਿਵੇਂ ਲੱਗ ਰਿਹਾ ਵੈਸੇ ਵੀ ਟੱਕਰ ਕਿਹਦੀ ਲੱਗ ਰਿਹਾ, ਕਿਹਦੀ ਹਵਾ ਬਣਦੀ ਨਜ਼ਰ ਆ ਰਹੀ ਹੈ?
महाराज, ये तो किस्मत ही धंधे है, क्या पता कौन जीतने वाला कौन हारने वाला।
ਕਹਿੰਦੇ ਇਹ ਤਾਂ ਕਿਸਮਤ ਦੀਆਂ ਗੱਲਾਂ ਨੇ, ਕਿਸਮਤ ਦੇ ਨਿਬੇੜ ਦੇ ਤੁਰ ਕੇ ਨੇ। ਬਾਈ ਨਾਲ ਗੱਲ ਕਰਦੇ ਹਾਂ, ਬਾਈ ਨੂੰ ਪੁੱਛ ਦਿਆਂਗੇ। ਬਾਈ ਜੀ, ਕਿਵੇਂ ਲੱਗ ਰਿਹਾ ਪਟਿਆਲਾ ਫਿਰ ਇਸ ਵਾਰ, ਕਿਹੜੀ ਪਾਰਟੀ ਜਾਂ ਉਮੀਦਵਾਰ ਜਿੱਤ ਸਕਦਾ ਹੈ?
ਕਾਂਗਰਸ 'ਚ ਹੀ।
ਕਾਂਗਰਸ ਜਿੱਤੇਗੀ ਤੇ ਟੱਕਰ ਦੇ ਵਿੱਚ ਕੌਣ ਰਹਿਣਾ ਕਾਂਗਰਸ ਦੀ?
ਕਾਂਗਰਸ ਦੇ ਟੱਕਰ 'ਚ ਤਾਂ ਇਹੀ ਆ, ਹੁਣ ਦੇਖੋ ਇਹਦੇ ਨਾਲ ਹੀ ਹੋਣੀ ਹੈ।
2.5 ਸਾਲ ਤੋਂ, ਤਕਰੀਬਨ ਤਕਰੀਬਨ 2.5 ਸਾਲ ਤੋਂ ਮਾਨ ਸਰਕਾਰ ਸੱਤਾ ਦੇ ਵਿੱਚ ਹੈ। ਉਹ ਕਹਿੰਦੇ ਅਸੀਂ ਕੰਮ ਬੜੇ ਕੀਤੇ ਨੇ, ਕੰਮਾਂ ਦੇ ਆਧਾਰ ਤੇ ਵੋਟਾਂ ਲਵਾਂਗੇ।
ਕੰਮ ਤਾਂ ਕਿਹਨੇ ਕੀਤੇ ਨੇ ਵੀਰੇ? ਕੰਮ ਤਾਂ ਲੋ ਹੁਣ ਪਤਾ ਹੁਣ ਸਰਕਾਰਾਂ ਨੇ ਜਿਹੜੇ ਕੰਮ ਕਰਨੇ ਨੇ ਉਹ ਜਿਹੜੇ ਕੀਤੇ ਹੋਏ ਨੇ, ਇਹ ਤਾਂ ਮਾੜਾ ਮੋਟਾ ਦਿਖਾਵਾ ਹੀ ਹੈ।
ਨਹੀਂ, ਉਹ ਕਹਿੰਦੇ ਅਸੀਂ ਨੇ ਸਿਹਤ ਸਹੂਲਤਾਂ ਬੜੀਆਂ ਵਧੀਆ ਕਰਤੀਆਂ ਨੇ, ਸਿੱਖਿਆ ਸਹੂਲਤਾਂ ਬੜੇ ਵਧੀਆ।
ਚਲੋ ਉਹ ਤਾਂ ਹੋਇਆ ਹਾਂ ਵੀ ਆਪਾਂ ਮਾਤਾ ਕੌਸ਼ੱਲਿਆ ਜੀ ਮੰਨਦੇ ਹਾਂ ਵੀ ਚੱਲ ਸਿਹਤ ਮੰਤਰੀ ਨੇ ਕਰਾਇਆ ਨਾ, ਉਹ ਵੱਖਰੀ ਗੱਲ ਹੈ ਵੀ ਚਲੋ ਵਧੀਆ ਉਹਨੇ ਕੰਮ ਕੀਤਾ, ਪਰ ਹੋਰ ਜਿਹੜੇ ਕੰਮ ਕਰਨੇ ਸੀ ਉਹ ਨਹੀਂ ਨਾ ਕੀਤੇ ਹੈਗੇ।
ਕਿਹੜੇ ਕੰਮ ਲੱਗ ਰਹੇ ਵੀ ਜਿਹੜੇ ਰਹਿ ਗਏ ਨੇ ਸਰਕਾਰ ਨੂੰ ਕਰ ਦੇਣੇ ਚਾਹੀਦੇ ਹੁਣ ਤੱਕ?
ਵਾਧੂ ਕੰਮ ਨੇ ਵੀਰੇ ਜਿਹੜੇ ਕਰਨ ਵਾਲੇ। ਹੁਣ ਆਪਾਂ ਕੀ ਕਰੀਏ।
ਬਾਈ ਕਹਿੰਦਾ ਵੀ ਕਾਂਗਰਸ ਜਿੱਤ ਸਕਦੀ ਹੈ, ਵੀ ਕੰਮ ਬੜੇ ਸੀ ਜਿਹੜੇ ਕਰਨ ਵਾਲੇ ਸੀ ਲੇਕਿਨ ਕੀਤੇ ਨਹੀਂ ਗਏ ਕਹਿੰਦਾ। ਸੋ ਇੱਧਰ ਬਾਈ ਉਹਨਾਂ ਨਾਲ ਗੱਲ ਕਰ ਲਾਂਗੇ। ਬਾਈ ਜੀ, ਕਿਵੇਂ ਪਟਿਆਲੇ ਤੋਂ ਲੋਕਲ ਨਾ? ਨਾ ਨਾ ਵੀਰੇ। ਅੱਛਾ, ਬਾਈ ਕਹਿੰਦਾ ਬਾਹਰ ਆਂਗਾ। ਸੋ ਬਾਕੀ ਆਪਾਂ ਕੁਝ ਹੋਰ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਰ ਕਿਹੜੇ ਮੁੱਦੇ ਰਹਿਣ ਵਾਲੇ ਨੇ, ਕਿਹਨਾਂ ਦੇ ਆਧਾਰ ਦੇ ਉੱਪਰ ਪਟਿਆਲੇ ਨੇ ਜਿਹੜੇ ਉਹ ਵੋਟਾਂ ਪਾਉਣਗੇ। ਸੋ ਪਟਿਆਲੇ ਦੇ ਵਿੱਚ ਆਂਗੇ ਆਪਾਂ ਲਗਾਤਾਰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂਗੇ।